ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਆ ਵੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਭਾਈ, 12 ਕੁ ਵਜੇ ਆ ਗਿਆ ਉੱਠ ਕੇ ਇੱਧਰ, ਠੀਕ ਹੈ ਕਿ ਨਹੀਂ? ਬਾਹਲਾ ਟਾਈਮ ਨਹੀਂ ਹੋਇਆ, ਸਿਰਫ 12 ਵੱਜੇ ਆ ਤੇ ਸੂਰਜ ਐਨ ਜਮਾਂ ਸਿਰ ਤੇ ਹੋਇਆ ਪਿਆ ਜਮਾਂ ਹੀ, ਹੈ ਨਾ, ਕੰਮ ਘੜੇਚੀ ਚੱਲੀ ਜਾਂਦਾ ਆਪਣਾ ਤਾਂ। ਚਲੋ ਭਾਈ, ਪਹਿਲਾਂ ਤਾਂ ਹੁਣ ਸਾਰਾ ਆਪਾਂ ਲਾਈਟਾਂ ਲੂਟਾਂ ਕਰਕੇ ਬੰਦ, ਬਾਕੀ ਲੌਕ ਲੂਕ ਖੁੱਲ੍ਹੇ ਹੀ ਹੁੰਦੇ ਆ, ਐਡਾ ਕੋਈ ਇਸ਼ੂ ਨਹੀਂ ਹੈਗਾ। ਹੁਣ ਕੀ ਲੈ ਜੂ ਕੋਈ ਕੱਢ ਕੇ ਇੱਥੋਂ ਆਪਣਾ, ਹਨਾ? ਦੋਵੇਂ ਬਲਬ ਇੱਧਰਲੇ ਕਰੀਏ ਬੰਦ। ਤੇ ਚਾਰ ਹੀ ਕਬੂਤਰ ਤਾਂ ਗਿਣਵੇਂ, ਬਸ ਕਬੂਤਰ ਘੱਟ ਰਹੇ, ਉਹਨਾਂ ਕੁ ਤੇ ਨਿਗਾਹ ਸੌਖੀ ਬਚ ਜਾਂਦੀ ਹੈਗੀ। ਇੱਧਰ ਵੀ ਨਿਗਾਹ ਮਾਰ ਲਈਏ ਆਪਣੇ ਕਬੂਤਰਾਂ ਤੇ। ਮੈਂ ਕਿਹਾ ਹਾਂ ਮੇਰੀ ਉਹ ਖੰਡੋ, ਕਿਵੇਂ ਹੋ? ਕਹਿੰਦੀਆਂ ਜ਼ਾਲਮਾ ਓਕੇ ਐ, ਤੂੰ ਤਾਂ ਸਾਡੀ ਸਾਰ ਹੀ ਨਹੀਂ ਲੈਂਦਾ ਹਨਾ। ਕੋਈ ਨਾ ਪੁੱਤ, ਤੁਹਾਡੇ ਕੋਲ ਹੀ ਆ, ਮੈਂ ਕਿੱਥੇ ਜਾਣਾ। ਗੁਲਾਬੀ ਬਗਲ ਵਾਲੀ ਹੱਜ ਹੁਣ ਵੀ ਮਸਤ ਹੋ ਗਈ। ਹਾਂ ਪੁੱਤ, ਆਇਆ ਖੰਡ, ਆਇਆ, ਉਰੇ ਆ, ਆਇਆ, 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 ਕੋਲੇ ਆ ਮੇਰੇ, ਉਰੇ ਆ ਫਿਰ, ਉਰੇ, ਉਰੇ ਆ ਜਾ, ਆ ਜਾ, ਆ ਜਾ। ਬਾਹਲੀ ਘੈਂਟ ਆ ਯਾਰ। ਇਹ ਵੀ ਦੇਣੀ ਆ ਬਈ ਆਪਾਂ, ਇਹ ਵੀ ਡਿਸਾਈਡ ਕਰ ਲਿਆ ਹਨਾ। ਇਹ ਕਬੂਤਰੀ ਸ਼ੁਭਦੀਪ ਲੈ ਕੇ ਜਾਊਗਾ, ਪਿਉਰੀ ਵਾਲਾ ਮੁੰਡਾ ਮਾਸੀ ਦਾ, ਠੀਕ ਹੈ ਕਿ ਨਹੀਂ? ਅੱਜ ਤੜਕੋ ਤੜਕੇ ਉਹਨੇ ਫੋਨ ਲਾ ਲਿਆ, ਕਹਿੰਦਾ ਵੀ ਜੋੜੀਆਂ ਦੱਸ, ਕਹਿੰਦਾ ਹਨਾ। ਮੈਂ ਕਿਹਾ ਯਾਰ ਕਮਾਲ ਹੋ ਗਈ ਪਤੰਦਰ ਦੀ ਹਨਾ, ਐਤਕੀਂ ਜੋੜੀਆਂ ਤੂੰ ਐਡੀ ਟਾਈਮ ਨਾਲ ਲਾਉਣ ਲੱਗ ਗਿਆ ਯਾਰ। ਮੈਂ ਕਿਹਾ ਵੀ ਕੌਣ ਆ ਪਤੰਦਰਾ, ਤੂਫਾਨ ਤਫੂਨ ਆ ਜੇ ਹਨਾ। ਤੇ ਮੈਂ ਕਿਹਾ ਚੱਲ ਚੰਗੀ ਗੱਲ ਆ, ਹਜੇ ਮੈਂ ਤਾਂ ਜਦੋਂ ਲਾਊਂਗਾ ਦੇਖੀ ਜਾਊਗੀ, ਤੂੰ ਆਪਣੀਆਂ ਮੇਨ ਮੇਨ ਜੋੜੀਆਂ ਲਾ ਲਾ। ਤਿੰਨ ਤਿੰਨ ਜੋੜੀਆਂ ਉਹਦੇ ਕੋਲੇ ਬਣੀਆਂ ਪਈਆਂ ਤੇ ਚੌਥੀ ਜੋੜੀ ਉਹਦੀ ਪੱਟ ਕੇ ਲਾਉਣੀ ਆ ਆਪਾਂ। ਮੈਂ ਕਿਹਾ ਤੂੰ ਮੈਨੂੰ ਹਰੀ ਗੁਲਾਬੀ ਬਗਲ ਵਾਲੀ ਕਬੂਤਰੀ ਲੈ ਜੀਂ, ਕਬੂਤਰ ਆਪਣੇ ਉਹਦੇ ਕੋਲੇ ਬੈਠੇ ਆ, ਮੈਂ ਤੂੰ ਲਾ ਦੀਂ ਜਾ ਕੇ ਹਨਾ। ਤੇ ਬਾਅਦ ਚ ਮੈਂ ਵੀ ਲਾ ਦੂੰਗਾ, ਮੈਂ ਡੋਲੀਆਂ ਛੱਡ ਦੂੰਗਾ, ਚਾਰ ਜੋੜੀਆਂ ਉਹਦੀਆਂ ਘਰੇ ਲਵਾ ਦੂੰਗਾ, ਚਾਰ ਜੋੜੀਆਂ ਪਾਸੇ ਊਂ ਲਵਾ ਦੂੰਗਾ ਸਪੇਅਰ, ਤੇ ਉਹ ਚਾਰੇ ਜੋੜੀਆਂ ਵਾਸਤੇ ਮੈਂ ਚਾਰ ਜੋੜੀਆਂ ਇੱਥੇ ਛੱਡ ਦੂੰਗਾ ਆਪਦੀਆਂ ਮੇਨ, ਤੇ ਚਾਰੇ ਜੋੜੀਆਂ ਦੇ ਆਂਡੇ ਉਹਨਾਂ ਨੂੰ, ਉਹਨੂੰ ਚੱਕ ਕੇ ਦੇ ਦੂੰਗਾ ਹਨਾ। ਆਪਣੇ ਕੋਲ ਮੇਨ ਚਾਰ ਜੋੜੀਆਂ ਦੇ ਆਂਡੇ ਹੋ ਜਾਣਗੇ ਤੇ ਚਾਰ ਜੋੜੀਆਂ ਉਹਦੇ ਕੋਲੇ ਬੈਠੀਆਂ ਹੀ ਆ। 16 ਕੁ ਬੱਚੇ ਬਹੁਤ ਆ ਉਹਨੂੰ ਹਨਾ, 16 ਚੋਂ 10 ਕੁ ਸਿਰੇ ਚੜ੍ਹ ਗਏ ਤਾਂ ਅਗਲੇ ਵਾਰੀ ਬਾਜ਼ੀਆਂ ਛੁੱਟ ਜਾਣਗੀਆਂ ਉਹਦੀਆਂ, ਸਿੱਧਾ ਹੀ ਹਿਸਾਬ ਹੈ। ਤੇ ਬਾਕੀ ਓਕੇ ਆ, ਬਸ ਆਪਣਾ ਮੰਜਾ ਬਿਸਤਰਾ ਰੈਡੀ ਹੈ, ਪਾਊਡਰ ਵੀ ਰੈਡੀ ਹੈ, ਏਅਰਪੋਡ ਵੀ ਚਾਰਜ ਲੱਗੇ ਪਏ ਆ, ਪੱਖਾ ਵੀ ਸੈੱਟ ਕਰਕੇ ਲਾ ਲਿਆ। ਹੁਣ ਲਾਉਣੇ ਆਪਾਂ ਗੇਮ, ਤੇ ਹਜੇ ਤੱਕ ਘਰੇ ਰੋਟੀ ਰਾਟੀ ਵੀ ਖਾਣੀ ਹੈ ਜਾ ਕੇ, ਬਾਕੀ ਇਹੋ ਜਿਹੀ ਕੋਈ ਗੱਲ ਨਹੀਂ। ਟਾਈਮ ਵੇਖ ਲਓ ਬਾਕੀ, 11 ਵੱਜ ਕੇ 45 ਮਿੰਟ। ਸੱਚੀ ਹੁਣੇ ਉੱਠ ਕੇ ਆਇਆ ਮੈਂ, ਸਾਰੇ ਮੈਨੂੰ 15 ਮਿੰਟ ਹੋਏ ਉੱਠੇ ਨੂੰ। ਹਾਂਜੀ ਮੇਰੇ ਵੀਰੋ, ਆ ਗਏ ਇੱਧਰਲੇ ਘਰੇ ਭਾਈ, ਰੋਟੀ ਰੂਟੀ ਆਂਦੀ ਖਾ, ਠੀਕ ਹੈ। ਤੇ ਬਸ ਵਿਹਲੇ ਆ ਹੁਣ, ਇੱਕ ਦੋ ਮਿੱਤਰਾਂ ਨੂੰ ਸੱਦਿਆ, ਕਬੂਤਰ ਲੈਣ ਆਉਂਦੇ ਆ, ਉਹਨਾਂ ਦੀ ਵੀਡੀਓ ਵਗੈਰਾ ਸ਼ੂਟ ਕਰ ਦਿਆਂਗੇ। ਤੇ ਓਨੇ ਭਾਈ ਆਪਣਾ ਪੱਖਾ ਚੱਲੀ ਜਾਂਦਾ, ਮੰਜਾ ਬਿਸਤਰਾ ਰੈਡੀ ਹੈ, ਗੇਮ ਦਾ ਮੈਚ ਲੱਗਿਆ ਪਿਆ, ਲੌਬੀ 'ਚ ਖੜਾ ਮੈਂ, ਠੀਕ ਹੈ। ਤੇ ਫੇਰ ਆਉਣੇ ਆ ਆਪਾਂ, ਤੇ ਟਾਈਮ ਤੁਹਾਨੂੰ ਦਿਖਾ ਦੇਣਾ, ਬਸ ਟਾਈਮ ਟੂ ਟਾਈਮ ਕੰਮ ਕਰਨਾ ਸਾਰਾ। ਲਓ ਜੀ, 12:27 ਹੋ ਗਏ, ਓਕੇ ਹੋ ਗਈਆਂ ਰਿਪੋਰਟਾਂ। ਜੀ ਹਾਂ ਮੇਰੇ ਵੀਰੋ, ਲਓ ਜੀ, ਕਹਿੰਦੇ ਅੱਜ ਵਾਲਾ ਦਿਨ ਵੀ ਛਿਪ ਗਿਆ। ਸਾਰੇ ਦਿਨ ਚ ਕੀਤਾ ਕੀ? ਬੈਂਗਣ ਨਹੀਂ ਭੋਰਿਆ ਆਪਣਾ, ਠੀਕ ਹੈ ਜੀ। ਆਹ ਦੇਖੋ, ਟਾਈਮ ਦਿਖਾ ਦੇਣਾ ਤੁਹਾਨੂੰ ਯਾਰ, ਇੱਕ ਮਿੰਟ। ਭੈਣ ਚੋ ਇਹਦੀ ਬੈਟਰੀ ਕਾ ਨਾ ਲੋ ਹੋ ਗਈ ਪਏ ਪਏ ਦੀ। ਉਹ ਹੋਇਆ ਯਾਰ, ਇੱਕ ਤਾਂ ਲੈ 5:45। ਚਲੋ ਕੋਈ ਨਾ, ਅੱਜ ਥੋੜ੍ਹਾ ਜਿਹਾ ਕੰਮ ਉਹਦੇ ਸੀਗਾ ਆਪਣਾ, ਕੀ ਨਾਂ ਲੈਂਦੇ ਹੁੰਦੇ ਆ, ਜੋਸ਼ 'ਚ ਸੀਗਾ ਅੱਜ, ਦੋ ਸ਼ਾਰਟ ਵੀ ਅਪਲੋਡ ਕਰਤੇ ਤੋਂ ਪਹਿਲਾਂ ਦਵਣੀ ਨੂੰ ਫੋਨ ਲਾਤਾ, ਪਿਉਰੇ ਵਾਲ ਨੂੰ ਫੋਨ ਲਾਤਾ, ਮਿਸਤਰੀਆਂ ਨੂੰ ਫੋਨ ਲਾਤਾ ਅੱਜ ਆਪਾਂ। ਹਾਂਜੀ, ਉਹ ਤਾਂ ਕੋਈ ਬਾਹਰ ਚ ਆ ਗਿਆ ਸੀਗਾ, ਜਿਹੜਾ ਬੰਦਾ ਤੁਹਾਨੂੰ ਪਤਾ ਨਹੀਂ ਆਪਣੇ ਖੇਤ ਹੁੰਦਾ ਨਾਲ ਉੱਥੇ ਦਿਹਾੜੀ ਤੇ, ਕੀ ਨਾਂ ਇਹਦਾ ਅੰਕਲ ਦਾ, ਕੇਵਲ ਮੈਨੂੰ ਲੱਗਦਾ ਉਹ ਸੀਗਾ। ਮੈਨੂੰ ਕਹਿੰਦਾ your father ਘਰੇ ਆ। ਮੈਂ ਮੈਨੂੰ ਤਾਂ ਆਪ ਨਹੀਂ ਪਤਾ, ਮੈਂ ਤਾਂ ਘਰੇ ਜਾਂਦਾ ਹੀ ਨਹੀਂ, ਮੈਨੂੰ ਘਰ ਦਾ ਨਾ ਪੁੱਛਿਆ ਕਰੋ, ਠੀਕ ਹੈ ਕਿ ਨਹੀਂ? ਤਾਂ ਕਰਕੇ ਐਵੇਂ ਮੈਂ ਕਹਿੰਦਾ ਹੈਗਾ ਹੈ ਨਹੀਂ, ਹਨਾ, ਉਹ ਗੱਲ 'ਚ ਕੀ ਫਾਇਦਾ। ਤੇ ਆਹ ਟੋਹਾ ਵੀ ਭਰ ਦਿਆਂਗੇ, ਠੀਕ ਹੈ। ਇਹਦੇ 'ਚ ਆਪਾਂ ਕਰਾਂਗੇ ਜਿੰਨੀ ਕੁ ਰੂੜੀ ਪਈ ਇਹਦੇ 'ਚ ਰੂੜੀ ਪਾ ਦਿਆਂਗੇ, ਉੱਤੇ ਇੰਨੀ ਇੰਨੀ ਮਿੱਟੀ ਪਾ ਦਿਆਂਗੇ, ਬਾਕੀ ਰੂੜੀ ਚੱਕ ਦਿਆਂਗੇ ਇੱਥੋਂ। ਤੇ ਬਸ ਜਿੱਦਣ ਦਵਣੀ ਆ ਗਿਆ ਇਹਨੂੰ ਸੁੱਟ ਲਾਂਗੇ। ਜਿਹੜੀਆਂ ਇਹਦੇ 'ਚ ਬੱਤੇ ਆਪਣੇ ਕਿਸੇ ਕੰਮ ਦੇ ਨਹੀਂ, ਇਹ ਬਾਲਣ ਧੂਈ ਪਾਇਆ ਕਰਾਂਗੇ ਸਿਆਲ 'ਚ ਬੱਤਿਆਂ ਦੀ। ਗਾਡਰ ਵੀ ਆਪਣੇ ਕਿਸੇ ਕੰਮ ਦੇ ਨਹੀਂ, ਚੱਕ ਕੇ ਵੇਚ ਦਿਆਂਗੇ ਆਪਾਂ ਕਬਾੜੀਆਂ ਨੂੰ, ਠੀਕ ਹੈ। ਤੇ ਚੌੜ ਕਰੀ ਜਾਂਦਾ, ਕਿਸੇ ਨੂੰ ਨਹੀਂ ਵੇਚਦੇ ਵੀ, ਘਰ ਦੀ ਚੀਜ਼ ਹੈ, ਘਰੇ ਪਈ ਰਹੂਗੀ, ਐਵੇਂ ਟੰਬੇ ਥੋੜਾ ਖਾਣੇ ਆਪਾਂ ਬਾਹਲੇ ਪਾਸੇ, ਹਨਾ। ਤੇ ਆ ਜਿਹੜੀਆਂ ਇਹਦੀਆਂ ਟੇਲਾਂ ਦੀ ਛੱਤ ਹੈ, ਇਹ ਵੀ ਆਪਾਂ ਸਹੀ ਸਲਾਮਤ ਕੱਢਾਂਗੇ। ਇਹਦੀ ਆਪਾਂ ਖੁੱਡਿਆਂ ਦੇ ਥੱਲੇ ਫਰਸ਼ ਲਾਵਾਂਗੇ, ਉੱਡਣ ਵਾਲੇ ਖੁੱਡੇ ਪੱਕੇ ਕਰਾਂਗੇ ਐਨ ਜਮਾਂ। ਮੈਂ ਕਹਿਣਾ ਯਾਰ ਤੁਸੀਂ ਆਖੋਗੇ ਇੰਨਾ ਕੋਈ ਜੀ, ਇੰਨੀ ਕੋਈ ਮਿੱਟੀ ਨਹੀਂ ਹੋਣੀ ਪੱਕੇ ਖੁੱਡਿਆਂ 'ਚ, ਆਪਾਂ ਪੂਰਾ ਫਿਕਸ ਕੰਮ ਕਰਨਾ ਆਪਾਂ। ਤੇ ਬਾਕੀ ਤੁਹਾਨੂੰ ਸਾਰੀ ਗੱਲ ਪਤਾ ਹੀ ਹੈ ਕੀ ਹਿਸਾਬ ਕਿਤਾਬ ਹੈ, ਠੀਕ ਹੈ। ਭੈਣ ਦੀ ਗੱਲ, ਗੋਡਾ ਵੱਜ ਗਿਆ, ਠੀਕ ਹੈ ਕਿ ਨਹੀਂ? ਤੇ ਹੁਣ ਆਏ ਨਾ ਵਿੱਚ ਹਜੇ ਵੀ ਕੁਛ ਭਰਾ ਕਰੀ ਜਾਂਦੇ ਆ, ਹਨਾ, CL gang. ਉਹ ਮੇਰੇ ਭਰਾਵੋ, ਮੇਰਾ ਮੂੰਹ ਪੱਕਿਆ ਦੇਖ ਲੈ, ਮੇਰੇ ਛਾਲੇ ਪਏ ਇਧਰ ਜੀਭ ਤੇ, ਮਤਲਬ ਬਾਹਲਾ ਬੁਰਾ ਹਾਲ ਹੈ। ਤੁਹਾਨੂੰ ਲੱਗਦਾ ਵੀ ਕਿਤੇ ਭੈਣਾ ਕੂਲਪਾਂ ਨਾਲ ਭਰੀ ਪਾਉਣਾ ਸਾਰਾ ਮੂੰਹ, ਹਨਾ। ਆ ਲੈ ਦੇਖ ਲੈ, ਉਹਦਾ ਸਾਰਾ ਮੂੰਹ ਪੱਕਿਆ ਵਾ ਮੇਰਾ ਤਾਂ, ਮੈਂ ਤਾਂ ਬੋਲਿਆ ਵੀ ਨਹੀਂ ਜਾਂਦਾ ਮੈਂ ਤਾਂ। ਉਹ ਸੱਚ ਹਜੇ ਮੋਟਰਸਾਈਕਲ ਵੀ ਠੀਕ ਕਰਾਉਣਾ ਬਈ, ਉਹਦਾ ਗੱਲਾਂ 'ਚ ਹੀ ਕਹਿ ਦਿੰਦੇ ਆਪਾਂ ਬਸ ਓਕੇ ਆ, ਰਿਪੋਰਟਾਂ ਰਿਪੋਰਟਾਂ ਰਿਪੋਰਟਾਂ, ਕੋਈ ਓਕੇ ਨਹੀਂ, ਰਿਪੋਰਟਾਂ ਸਾਰੀਆਂ ਖਤਮ ਹੋਈਆਂ ਪਈਆਂ ਹੈਗੀਆਂ। ਹਾਂ ਮੇਰੀ ਪੱਦੂ ਮਛਲੀ, ਕਿਵੇਂ ਆ? ਹੈਲੋ, ਕਿਵੇਂ ਆ ਫਿਰ?
ਠੀਕ ਹੈ।
ਹੋਰ ਫਿਰ ਪੋਟੀ ਕਰਕੇ ਆਇਆ? ਹੈਂ? ਕੀ ਦੇਖਣਾ ਆਇਆ ਸੀ?
ਮਾਊ।
ਕਿੱਥੇ ਆ ਮਾਊ? ਅੱਛਾ, ਇਹਦੇ ਵਿੱਚ ਉਤਰ ਗਏ ਆਪਾਂ?
ਹਾਂ, ਨਹੀਂ।
ਆ ਜਾ ਵਿੱਚ ਦੇਖੀਏ ਇਹਦੇ। ਕੀ ਹੈ? ਉਹ ਕੀ? ਉਹ ਤਾਂ ਕਰਕੀਣ ਹੈ। ਹੋਰ ਸੁਣਾ ਕੋਈ ਗੱਲਬਾਤ ਫਿਰ। ਖੁੱਡੇ ਪਾਵਾਂਗੇ ਮੇਰੇ ਨਾਲ ਕਬੂਤਰਾਂ ਦੇ? ਨਵੇਂ ਖੁੱਡੇ ਪਾਉਣੇ ਆਪਾਂ।
ਅਭੀ ਚਾਚੂ।
ਹਾਂ।
ਆਪਣੇ ਘਰੇ ਇੱਧਰ ਭੂਆ ਕੇ ਜਾ ਉੱਧਰ ਛੋਟਾ ਜਿਹਾ ਸੱਪ ਦਾ ਖੂਹ ਸੀ।
ਕਿੱਥੇ?
ਉੱਥੇ ਇੱਧਰ ਭੂਆ ਜਾਣ ਲੈਂਦੇ।
ਅੱਛਾ, ਮੈਨੂੰ ਕੁਝ ਵੀ ਸਮਝ ਨਹੀਂ ਆਇਆ ਪੁੱਤ। ਇੱਕ ਮਿੰਟ ਯਾਰ ਬਾਬੇ, ਪਹਿਲਾਂ ਤਾਂ ਆਪਣਾ ਇਹਦਾ ਹੱਲ ਕਰ ਗਿਆ ਨਾ, ਭੈੜੀ ਲੱਗਦੀ ਆ ਥੱਲੇ ਚਾਦਰ ਜੀ ਲੌਂਕ ਜੀ, ਇਹਨੂੰ ਉੱਤੇ ਫੋਲਡ ਕਰਕੇ ਆਵਾਂ। ਹਾਂ ਦੱਸ ਮਨਪ੍ਰੀਤ, ਕੀ ਹੁੰਦਾ?
ਚਾਚੂ।
ਹਾਂ।
ਪਾਣੀ ਪੀਣਾ।
ਪਾਣੀ ਪੁੱਤ ਮੇਰੇ ਕੋਲੇ ਕਿੱਥੇ ਤੇ ਛਬੀਲ ਲੱਗੀ ਐ ਪੁੱਤ, ਪਾਣੀ ਪੂਣੀ ਹੈ ਨਹੀਂ, ਪਹਿਲਾਂ ਤਾਂ ਹੁੰਦਾ ਸੀ, ਜਾਂ ਘਰੇ ਜਾ ਕੇ ਪੀ ਆ। ਲਓ ਬਾਬਿਓ, ਤੇ ਇੱਧਰ ਇਹਨੂੰ ਵੀ ਫੋਲਡ ਕਰਤਾ। ਨਾ ਪੁੱਤ ਨਾ ਛੇੜ, ਸਾਰਾ ਡਿੱਗ ਪਊ ਟੈਂਟ ਜਿਹਾ ਇਹ ਆਪਣਾ। ਹਾਂ ਚੱਲ ਚੱਲੀਏ ਹੁਣ ਆਪਾਂ, ਚੜ੍ਹ ਇੱਧਰ ਦੀ ਤਾਂ। ਹਾਂਜੀ ਗਾਇਜ਼, ਤੋ ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਆਪਣੇ ਜਿਹੜੇ ਇੱਧਰ ਬੈਠਕ 'ਚ ਓਨਲੀ ਦੋ ਕਬੂਤਰ ਰਹਿ ਗਏ ਆ, ਠੀਕ ਆ। ਤੁਹਾਨੂੰ ਸਪੇਅਰ ਵੀ ਦਿਖਾਤਾ ਉਹ ਤੇ ਉਹ ਮਾਫੀ ਚਾਹੁੰਦਾ ਮੈਂ, ਕਮੈਂਟ ਆਫ ਕਰਤੇ ਸੀ, ਮੈਨੂੰ ਕਰਨੇ ਹੀ ਪਏ, ਇਸ ਤੋਂ ਬਾਅਦ ਨਹੀਂ ਕਰਦਾ ਹਨਾ। ਉਹ ਤੁਹਾਡਾ ਕਰਕੇ ਨਹੀਂ ਕੀਤੇ ਮੈਂ ਹਨਾ, ਉਹ ਹਾਈ ਕੋਰਟ ਤੋਂ ਆਰਡਰ ਆ ਗਿਆ ਤਾਂ ਕਰਕੇ ਕਰਨੇ ਪੈ ਗਏ, ਉਹ ਕੋਈ ਇਸ਼ੂ ਵਾਲੀ ਗੱਲ ਨਹੀਂ ਗੀ।
ਤੇ ਹੁਣ ਮੰਨ ਕੇ ਚੱਲੋ ਸਪੇਅਰ ਦਿਖਾਤਾ, ਇੱਕ ਆਹ ਸ਼ਾਹ ਅੱਖਾ ਕਬੂਤਰ ਬੈਠਾ ਹਨਾ, ਇਹ ਤਾਂ ਤੁਹਾਨੂੰ ਪਤਾ ਫੜਿਆ ਸੀਗਾ ਆਪਾਂ, ਇਹ ਵੀ ਇਦੂੰ ਪਹਿਲਾਂ ਦਿਖਾਇਆ ਹੋਇਆ ਇੱਕ ਵੀਡੀਓ 'ਚ, ਇਹ ਵੀ ਇਹਦੇ 'ਚ ਕੋਈ ਦਿਖਾਉਣ ਵਾਲੀ ਏਡੀ ਗੱਲ ਹੈ ਨਹੀਂ। ਹੁਣ ਆਪਣੇ ਉਹ ਦੋ ਕਬੂਤਰ ਰਹਿ ਗਏ, ਇੱਕ ਤਾਂ ਰਹਿ ਗਿਆ ਆਪਣਾ ਸ਼ਾਹ ਅੱਖਾ ਅਧਰੰਗ ਵਾਲਾ, ਪੱਕੀ ਅਧਰੰਗ ਵਾਲਾ, ਇੱਕ ਰਹਿ ਗਿਆ ਆਪਣਾ ਤੋਤਾ। ਇੱਕ ਮਿੰਟ ਨੂੰ ਫੜ ਕੇ ਦੋਵਾਂ ਨੂੰ ਪਿੰਜਰੇ 'ਚ ਪਾ ਲਈਏ ਪਹਿਲਾਂ। ਲਓ ਜੀ, ਆਪਣਾ ਤੋਤਾ ਤਾਂ ਫੜ ਲਿਆਂਦਾ ਤੇ ਇੱਕ ਮਿੰਟ ਇਹਨੂੰ ਪਿੰਜਰੇ 'ਚ ਪਾ ਦੇ ਕਰਾਂ ਤੇ ਸ਼ਾਹ ਅੱਖਾ ਵੀ ਚੱਕ ਲਿਆ ਅੱਗੇ। ਲਓ ਜੀ, ਤੇ ਆਪਣਾ ਸ਼ਾਹ ਅੱਖਾ ਵੀ ਚੱਕ ਲਿਆਂਦਾ ਬਈ। ਇੱਕ ਮਿੰਟ, ਇਹਨੂੰ ਵੀ ਛੱਡ ਦੇ ਪਿੰਜਰੇ 'ਚ ਅਧਰੰਗ ਵਾਲੇ ਨੂੰ। ਧੌਣ ਸਿੱਧੀ ਕਰ ਲੈ ਬੇਬੀ, ਐਂ ਨਾ ਕਰ, ਤੂੰ ਤਾਂ ਜਮੀ ਕੱਚਾ ਲਵਾਈ ਜਾਂਦਾ। ਖੜਾ ਹੋ ਪਹਿਲਾਂ ਤਾਂ, ਲੱਛਣ ਨਾ ਕਰ ਹੁਣ, ਜਾਣ ਕੇ ਕੈਮਰਾ ਦੇਖ ਕੇ ਬਾਹਲੀ ਚੜ੍ਹਦੀ ਇਹਨੂੰ ਲੱਛ। ਤੇ ਹੁਣ ਕਰਦੇ ਆਂ ਬਈ ਇਹ ਦੋਵੇਂ ਕਬੂਤਰਾਂ ਬਾਰੇ ਗੱਲਬਾਤ। ਤੇ ਵੈਸੇ ਤੋਤੇ ਬਾਰੇ ਤਾਂ ਤੁਹਾਨੂੰ ਦੱਸਣ ਦੀ ਕੋਈ ਏਡੀ ਲੋੜ ਹੀ ਨਹੀਂ ਹਨਾ, ਇਹਦਾ ਤਾਂ ਤੁਹਾਨੂੰ ਸਭ ਕੁਝ ਪਤਾ ਹੈ। ਮੰਨ ਕੇ ਚੱਲੋ ਵੀ ਕਿੱਥੋਂ ਆਇਆ, ਕੀ ਮਤਲਬ ਆਇਆ ਨਹੀਂ ਵੀ ਕਿਹੜੀ, ਨਹੀਂ ਜੋੜੀ ਦਾ ਤਾਂ ਨਹੀਂ ਦੱਸਿਆ ਨਾ ਕਿਹੜੀ ਦਾ ਇਹ ਮੈਂ। ਇਹ ਹੈਗਾ ਵੱਡੀ ਝਾਲਰ ਵਾਲੀ ਦਾ ਤੇ ਵੱਡੇ ਚਿੱਟੀਆਂ ਵਾਲੇ ਕਾਲੇ ਚੀਨੇ ਦਾ, ਠੀਕ ਹੈ। ਉਹਨਾਂ ਦਾ ਪਹਿਲਾ ਪੱਠਾ ਹੈ, ਨਹੀਂ ਨਹੀਂ ਪਹਿਲਾ ਨਹੀਂ ਬਈ, ਉਹਨਾਂ ਦਾ ਦੂਜਾ ਪੱਠਾ ਉਹਨਾਂ ਦਾ। ਪਹਿਲੀ ਸੀ ਮੋਜੀ, ਦੂਜੀ ਝੋਲੀ 'ਚ ਨਿਕਲਿਆ ਸੀ ਤੋਤਾ, ਠੀਕ ਹੈ ਕਿ ਨਹੀਂ? ਤੇ ਦੋਵਾਂ ਨੇ ਮੰਨ ਕੇ ਚੱਲੋ ਹਨਾ ਵੀ ਬਹੁਤ ਵਧੀਆ ਉਹ ਕਰਾਇਆ, ਰਿਜ਼ਲਟ ਦਿੱਤਾ ਇਹਨਾਂ ਨੇ। ਇੱਕ ਹਿਸਾਬ ਤੇ ਵੀ ਰੀਲਾਂ ਰੂਲਾਂ ਵੀ ਕਾਫੀ ਵਾਇਰਲ ਗਈਆਂ ਇਹ ਦੋਵਾਂ ਦੀਆਂ। ਵੈਸੇ ਮੋਜੀ ਦੀਆਂ ਵੱਧ ਜਾਂਦੀਆਂ ਸੀਗੀਆਂ ਇਦੂੰ। ਉਹ ਮੰਨ ਕੇ ਚੱਲੋ ਮੋਜੀ ਤੁਹਾਨੂੰ ਪਤਾ ਹੀ ਹੈ, ਕੁੰਡੀ ਧੌਣ ਵਾਲੀ, ਖੱਟੀਆਂ ਅੱਖਾਂ, ਕਾਲੀ ਨੋਕ, ਬਗਲ ਝਾਲਰ ਤੇ ਟੌਰੀ ਵਾਲੀ। ਤੇ ਇਹ ਮੰਨ ਕੇ ਚੱਲੋ ਵੀ ਨਾ ਹੁਣ ਤੈਨੂੰ ਬਾਹਲੀ ਲੱਛ ਆਉਂਦੀ ਹੈ। ਤੇ ਚਲੋ ਕੇਰਾਂ ਇੱਥੋਂ ਹੱਥ ਦੁਖਣ ਲੱਗ ਗਿਆ, ਕੈਮਰੇ ਨੂੰ ਚ ਨਹੀਂ ਰੱਖਿਆ ਜਾਂਦਾ। ਇਹ ਯਾਰ 2022 ਚ ਕੱਢਿਆ ਸੀਗਾ ਪਹਿਲਾ ਸੀਜ਼ਨ, ਫੁੱਲ ਗਰਮੀ ਹੁੰਦੀ ਸੀਗੀ। ਇਹਦਾ ਮੰਨ ਕੇ ਚਲੋ ਇਹ ਰਿਕਾਰਡ ਰਿਹਾ, ਤੁਸੀਂ ਐਂ ਵੇਖ ਲਓ, ਗੁਲਾਬੀ ਫੂੰਜ ਵਾਲਾ ਸ਼ਾਹ ਅੱਖਾ ਤੇ ਰੱਤੀ ਗੁਲਾਬੀ ਬਗਲ ਵਾਲੀ, ਉਹਨਾਂ ਨੂੰ ਬਹਾ ਕੇ ਬਹਿੰਦਾ ਹੁੰਦਾ ਸੀ ਕਦੇ ਕਦੇ, ਮਤਲਬ ਵੀ ਅੜਫਸ ਹੁੰਦੀ ਸੀਗੀ ਯਾਰ। ਕਦੇ ਤਾਂ ਰੱਤੀ ਨਹੀਂ, ਰੱਤੀ ਨੇ ਤਾਂ ਨਹੀਂ ਕਦੇ ਵੀ ਬਹਾਏ ਸੀ ਸਾਰੇ, ਰੱਤੀ ਤਾਂ ਪਹਿਲਾਂ ਬਹਿ ਜਾਂਦੀ ਸੀ ਇਹਨਾਂ ਤੋਂ। ਤੇ ਮੰਨ ਕੇ ਚੱਲ ਇਹ ਕਦੇ ਸ਼ਾਹ ਅੱਖੇ ਨੂੰ ਬਹਾ ਆਂਦਾ ਸੀ, ਕਦੇ ਸ਼ਾਹ ਅੱਖੇ ਨੂੰ ਬਹਾ ਆਂਦਾ ਸੀ, ਠੀਕ ਹੈ ਕਿ ਨਹੀਂ? ਤੇ ਕਦੇ ਕਦੇ ਇਹ ਲਾਸਟ ਤੇ ਬਹਿੰਦਾ ਸੀ ਸਾਰਿਆਂ ਨਾਲੋਂ ਉੱਡ ਕੇ ਵੱਧ। ਤੇ ਉਹ ਸਾਲ ਮੰਨ ਕੇ ਚਲੋ ਬਾਜੀ ਨਹੀਂ ਛੱਡਿਆ ਗਿਆ ਹਨਾ, ਕਿਉਂ ਪੰਜ ਛੇ ਬਾਜੀਆਂ ਛੱਡੀਆਂ, ਇੱਕ ਜਿੱਤੀ, ਪੰਜ ਛੱਡ ਕੇ, ਪਤਾ ਨਹੀਂ ਛੇ ਛੱਡ ਕੇ ਇੱਕ ਬਾਜੀ ਪੂਰੀ ਵਧੀਆ ਜਿੱਤੀ ਆਪਾਂ। ਉਦੋਂ ਬਾਅਦ ਪੈਸੇ ਪੂਸੇ ਜੇ ਮੁੱਕ ਗਏ ਹਨਾ, ਸਹੀ ਦੱਸਦਾ ਮੈਂ ਤੁਹਾਨੂੰ, ਉਦੋਂ ਬਾਅਦ ਮੈਂ ਬੰਦ ਹੀ ਕਰਤੇ, ਮੇਰਾ ਚਿੱਤ ਜਿਹਾ ਚੱਲ ਗਿਆ, ਮੈਂ ਚੱਲ ਛੱਡ ਯਾਰ, ਰਹਿਣ ਦੇ ਹਨਾ, ਨਹੀਂ ਛੱਡਦੇ ਗੇ। ਇਹਦੀ ਹਿਸਟਰੀ ਇਹ ਹੈ, ਉਦੋਂ ਪਿਛਲੇ ਸਾਲ ਤੁਹਾਨੂੰ ਪਤਾ ਹੀ ਹੈ, ਉਦੋਂ ਆਪਾਂ ਵੀਡੀਓ ਪਾਉਣ ਲੱਗ ਗਏ ਸੀ YouTube ਤੇ। 2022 ਚ ਆਪਾਂ YouTube ਤੇ ਵੀਡੀਓ ਨਹੀਂ ਪਾਉਂਦੇ ਸੀ, ਉਦੋਂ ਸਿਰਫ ਇੰਸਟਾਗ੍ਰਾਮ ਤੇ ਸਟੋਰੀਆਂ ਵਗੈਰਾ ਪਾਉਂਦੇ ਹੁੰਦੇ ਸੀ। ਉਹ ਜਿਹੜੇ ਭਰਾ ਮਤਲਬ ਇੰਸਟਾਗ੍ਰਾਮ ਤੇ ਜੁੜੇ ਉਹਨਾਂ ਨੂੰ ਪਤਾ ਹੀ ਆ। ਬਾਕੀ ਵੀਡੀਓ ਦਾ ਸ਼ੌਂਕ ਮੈਨੂੰ ਬਹੁਤ ਪਹਿਲਾਂ ਤੋਂ ਆ ਬਾਬਿਓ। ਵੀਡੀਓ ਤਾਂ ਤੁਸੀਂ ਐਂ ਦੇਖ ਲਓ, ਮੈਂ ਜਦੋਂ ਟਿਕਟੌਕ ਚੱਲਦੀ ਹੁੰਦੀ ਸੀ, ਮੈਂ ਟਿਕਟੌਕ ਤੇ ਹੀ ਵੀਡੀਓ ਪਾਉਂਦਾ ਹੁੰਦਾ ਸੀ ਹਨਾ। ਉੱਥੇ ਮੇਰੀ ਆਈਡੀ ਹੈਗੀ ਹੈ, ਜਿਹੜੇ ਭਰਾ ਬਾਹਰ ਬੈਠੇ ਉਹ ਸਰਚ ਕਰਕੇ ਦੇਖ ਲੈਣ, PB Manpreet ਹੈ ਸ਼ਾਇਦ, PB Manpreet ਨਾਂ ਤੇ ਟਿਕਟੌਕ ਤੇ ਆਈਡੀ ਹੈ। ਉੱਥੇ ਵੀ ਫੋਲੋਵਰ ਕਾਫੀ ਸੀ, ਮੈਨੂੰ ਲੱਗਦਾ ਕੋਈ 65,000 70,000 ਫੋਲੋਵਰ ਹੋਣਗੇ ਉੱਥੇ ਵੀ। ਫਿਰ ਉਦੋਂ ਬਾਅਦ ਇੰਸਟਾ ਤੇ ਆ ਗਿਆ, ਇੰਸਟਾ ਤੋਂ ਬਾਅਦ ਹੁਣ ਆਪਾਂ YouTube ਤੇ ਆ ਗਏ, ਠੀਕ ਹੈ। ਚਲੋ ਆਪਾਂ ਗੱਲ ਹੁਣ ਅੱਜ ਦੀ ਕਰਦੇ ਹਾਂ, ਗੱਲ ਮੁੱਕੀ ਰਾਂਦ ਗਈ। ਉਦੋਂ ਬਾਅਦ ਫਿਰ 2022 ਚ ਤੁਹਾਨੂੰ ਪਤਾ ਮੀਂਹ ਨੇਰੀਆਂ ਆਉਣ ਲੱਗ ਗਈਆਂ ਤੇ ਗੰਦ ਜਿਹਾ ਪੈਣ ਲੱਗ ਗਿਆ ਤੇ ਤੋਤਾ ਵੀ ਆਪਣਾ ਗੰਦ ਹੀ ਪਾਉਣ ਲੱਗ ਗਿਆ ਵੀ ਦੋ ਤਿੰਨ ਵਾਰੀ ਪਿੰਡ ਚੋਂ ਚੱਕ ਕੇ ਲਿਆਂਦਾ ਹਨਾ, ਤਾਂ ਕਰਕੇ ਉਦੋਂ ਬਾਅਦ ਇਹਨੂੰ ਆਪਾਂ ਰੱਦ ਕਰਤਾ ਵੀ ਰੱਖ ਲਿਆ ਬਸ ਹਨਾ। ਤੇ ਹੁਣ ਮੰਨ ਕੇ ਚੱਲ ਨਾ ਤਾਂ ਇਹਨੂੰ ਉਡਾਉਣਾ ਹੈ, ਨਾ ਇਹਨੂੰ ਬੱਚਿਆਂ 'ਚ ਪਾਉਣਾ ਹੈ, ਉਹਦੇ ਕਰਕੇ ਸ਼ੋਅ ਪੀਸ ਹੀ ਰਹਿ ਗਿਆ ਇਹ ਬਸ, ਨਾ ਦੇਣਾ ਕਿਸੇ ਨੂੰ। ਜੇ ਕੋਈ ਬਾਹਲਾ ਹੀ ਯਾਰ ਮਿੱਤਰ ਖਾਸ ਆ ਗਿਆ ਹਨਾ, ਵੀ ਕੋਈ ਕਈ ਵਾਰੀ ਹੁੰਦਾ ਕੋਈ ਕਰ ਲੈਂਦਾ ਡਿਮਾਂਡ ਵੀ ਮੈਂ ਤਾਂ ਇਹੀ ਲੈ ਜਾਣਾ, ਉਹਨੂੰ ਦੇ ਦਿਆਂਗੇ ਆਪਾਂ, ਵੈਸੇ ਨਹੀਂ ਕਿਸੇ ਨੂੰ ਵੀ ਦਿੰਦੇ ਆਪਾਂ। ਤੇ ਹੁਣ ਗੱਲ ਕਰਦੇ ਆਪਾਂ ਸ਼ਾਹ ਅੱਖੇ ਬਾਰੇ, ਠੀਕ ਹੈ ਵੀ ਆਹ ਕਬੂਤਰ ਬਾਰੇ।
ਰੱਤੇ ਮੋਢਿਆਂ ਵਾਲਾ ਸ਼ਾਹ ਅੱਖਾ। ਇਹ ਬਈ ਆਪਣੇ ਘਰ ਦਾ ਪੱਠਾ ਨਹੀਂਗਾ, ਠੀਕ ਹੈ ਕਿ ਨਹੀਂ? ਇਸ ਨੂੰ ਮੈਂ ਦੱਸ ਦਿੰਦਾ, ਕਲੀਅਰ ਕਰ ਦਿੰਦਾ, ਇਹ ਆਪਣੇ ਘਰ ਦਾ ਪੱਠਾ ਨਹੀਂ, ਇਹ ਫੜਿਆ ਹੋਇਆ ਕਬੂਤਰ ਹੈ। ਪਰ ਇਹਨੂੰ ਆਪਣੇ ਕੋਲੇ ਹੋ ਗਏ 4 ਸਾਲ ਹੋ ਗਏ, 4 ਖਣੀ 5 ਸਾਲ ਹੋ ਗਏ। ਤੇ ਇਹਦੀ ਵੈਸੇ ਜੇ ਇੱਕ ਵੀਡੀਓ ਬਣਾਈਏ ਇਹਦੇ ਤੇ, ਇੱਕ ਲੰਬੀ ਵੀਡੀਓ ਬਣ ਜਾਣੀ ਹੈ, ਇਹਨੂੰ ਕਿਵੇਂ ਫੜਿਆ, ਕੀ ਗੱਲਬਾਤ। ਬਾਕੀ ਇਹਨੂੰ ਆਪਾਂ ਖੇਤਾਂ ਵਾਲਾ 2 ਕਹਿ ਸਕਦੇ ਹਾਂ, ਠੀਕ ਹੈ ਕਿ ਨਹੀਂ? ਇਹਦਾ ਨਾਂ ਰੱਖ ਸਕਦੇ ਹਾਂ ਆਪਾਂ ਖੇਤਾਂ ਵਾਲਾ 2, ਕਿਉਂਕਿ ਮੰਨ ਕੇ ਚੱਲੋ ਵੀ ਇਹਨੂੰ ਜਦੋਂ ਫੜਿਆ ਹਨਾ, ਉਹੀ ਸੀਨ ਜਿਵੇਂ ਖੇਤਾਂ ਵਾਲੇ ਨਾਲ ਸਾਰਾ ਸੀਨ ਸੀ, ਉਹੀ ਸੀਨ ਇਹਦੇ ਨਾਲ ਸੀ। ਪਰ ਇਹਦੇ ਜਦੋਂ ਇਹਨੂੰ ਫੜਨ ਗਏ ਨਾ, ਸਾਨੂੰ ਕਿਸੇ ਨੇ ਕਹਿ ਤਾ ਸੀਗਾ, ਕਹਿੰਦਾ ਵੀ ਇਹ ਨਹੀਂ ਫੜਿਆ ਜਾਂਦਾ, ਤੁਹਾਡੇ ਵਰਗੇ 20 ਆ ਗਏ ਉਦੋਂ ਪਹਿਲਾਂ ਇਹਨੂੰ ਫੜਨ। ਮੈਂ ਫਿਰ ਸਾਡੇ ਵਰਗੇ 20 ਨਹੀਂ ਆਏ ਫਿਰ। ਮੈਂ ਤੁਸੀਂ 20 ਦੇਖ ਲਏ, ਫਿਰ 21ਵੇਂ ਤਾਂ ਫੜ ਕੇ ਲੈ ਜਾਣਗੇ ਇਹਨੂੰ। ਉਹੀ ਗੱਲ, ਤੀਜੇ ਦਿਨ ਜਾ ਫੜਿਆ ਸੀ ਇਹਨੂੰ ਆਪਾਂ। ਕੋਈ ਟਾਈਮ ਅਵਾਰਾ ਰਿਹਾ ਸੀ ਇਹ ਕਬੂਤਰ। ਜੇ ਤੁਸੀਂ ਕਹੋਗੇ ਤਾਂ ਇਹਦੇ ਤੇ ਇੱਕ ਲੰਬੀ ਵੀਡੀਓ ਬਣਾ ਦਿਆਂਗੇ ਵੀ ਕਿਵੇਂ ਫੜਿਆ। ਇਹਦੀਆਂ ਤਾਂ ਮੇਰੇ ਕੋਲ ਵੀਡੀਓ ਵੀ ਪਈਆਂ ਜਦੋਂ ਫੜਨ ਜਾਂਦੇ ਹੁੰਦੇ ਸੀਗੇ ਇਹਨੂੰ ਆਪਾਂ। ਤੇ ਉਦੋਂ ਬਾਅਦ ਇਹ ਵੀ ਲਿਆ ਕੇ ਛੱਡਤਾ, ਨਾ ਆਪਾਂ ਪਾਇਆ ਜੋੜਿਆਂ 'ਚ, ਨਾ ਆਪਾਂ ਕੋਈ ਹੋਰ ਕੰਮ ਲੈਤਾ ਇਹ ਤੋਂ। ਫਿਰ ਇਹਨੂੰ ਹੋ ਗਈ ਦਰੰਗ ਪੈ ਗਈ ਕਬੂਤਰਾਂ ਨੂੰ, ਇਹਨੂੰ ਵੀ ਦਰੰਗ ਪੈ ਗਈ। ਇੱਕ ਸੀਗੀ ਆਪਣੇ ਕੋਲੇ ਸ਼ਾਹ ਅੱਖੇ ਦੇ ਪੱਠੇ ਦੀ ਪੱਠੀ, ਉਹਨੂੰ ਵੀ ਦਰੰਗ ਪੈ ਗਈ। ਫਿਰ ਇਹ ਛੋਟੇ ਖੁੱਡੇ ਛੱਡਤੇ ਆਪਾਂ, ਮੰਨ ਕੇ ਚੱਲੋ ਇਹ ਉਹ ਵੀ ਤੇ ਇਹ ਵੀ, ਤੇ ਇਹਨਾਂ ਦੀ ਜੋੜੀ ਲੱਗ ਗਈ, ਇਹਦੀ ਸ਼ਾਹ ਅੱਖੇ ਦੀ ਤੇ ਆਪਣੇ ਵੱਡੇ ਸ਼ਾਹ ਅੱਖੇ ਦੇ ਪੱਠੇ ਦੀ ਪੱਠੀ ਦੀ। ਚੱਲ ਮੈਂ ਕਿਹਾ ਵੀ ਆਂਡੇ ਧਰੀ ਜਾਂਦੀ ਸੀ, ਫੋਕੇ ਆਂਡੇ ਧਰ ਲੈਂਦੀ ਸੀ, ਪਿਲ ਜਾਂ ਮਤਲਬ ਫੋਟੇ ਆਂਦੇ ਸੀ ਫੇਰ ਧਰ ਲੈਂਦੀ, ਫੋਟੇ ਆਂਦੇ ਸੀ ਫੇਰ ਧਰ ਲੈਂਦੀ ਸੀਗੀ। ਉਹ ਕੁਦਰਤੀ ਇੱਕ ਆਂਡਾ ਸਹੀ ਧਰ ਲਿਆ ਵੀ ਇਹਨਾਂ ਨੇ ਉਹ ਕਬੂਤਰੀ ਨਾਲ ਲੱਗ ਕੇ, ਤੇ ਉਹ ਆਂਡੇ ਚੋਂ ਬੱਚਾ ਵੀ ਨਿਕਲਿਆ ਆ। ਚੱਲ ਆਪਾਂ ਨੂੰ ਤਾਂ ਚੱਸ ਹੈ ਨਹੀਂ ਸੀ ਨਾ, ਮੈਨੂੰ ਤਾਂ ਇੱਕ ਹਿਸਾਬ ਤੇ ਐਂ ਸੀ ਵੀ ਯਾਰ ਕੀ ਉੱਡਣਾ ਇਹਨਾਂ ਨੇ। ਤੇ ਵੈਸੇ ਕਬੂਤਰੀ ਚੰਗੀ ਸੀ, ਮੈਨੂੰ ਇਹਦਾ ਨਹੀਂ ਪਤਾ ਵੀ ਕੀ ਹਿਸਾਬ ਕਿਤਾਬ ਹੈ, ਕੀ ਇਹੋ ਜਿਹਾ ਬਲੱਡ ਹੈ, ਕੀ ਗੱਲਬਾਤ ਹੈ। ਉਹ ਮੇਰੇ ਕੋਲ ਇੱਕ ਦਿਨ ਸ਼ੋਧੀ ਭਰ ਗਿਆ ਏ ਸੁਖਜਿੰਦਰ ਵਰਗੇ। ਮੈਂ ਕਿਹਾ ਚੱਲ ਤੁਹਾਨੂੰ ਇੱਕ ਬੱਚਾ ਦਿੰਦਾ ਮੈਂ, ਠੱਲ ਠੁੱਲ ਪਾਤੀ ਬੱਚੇ ਦੇ। ਮੈਂ ਵੀ ਚੱਲ ਤੁਸੀਂ ਲੈ ਜਾਓ, ਵੀ ਮੈਂ ਐ ਨਹੀਂ ਕਹਿੰਦਾ ਉੱਡੂਗਾ, ਤੁਸੀਂ ਉਡਾ ਕੇ ਦੇਖ ਲਿਓ, ਜੇ ਉੱਡ ਪਿਆ ਤਾਂ ਰੱਖ ਲਿਓ, ਜੇ ਨਾ ਉੱਡਿਆ ਕਿਸੇ ਨੂੰ ਫੜਾ ਦਿਓ ਜਾਂ ਮੈਨੂੰ ਵਾਪਸ ਕਰ ਦਿਓ ਹਨਾ ਮੇਰਾ। ਉਹ ਬਈ ਉਹਨੇ ਉਡਾਇਆ ਜਾ ਕੇ, ਬੱਚਾ ਸਿਆਣਾ ਸੀ, ਪੈਰਾਂ ਦਾ ਸੁੱਚਾ ਸੀ ਬਾਹਲਾ ਹਨਾ, ਸ਼ਾਹ ਕੇ ਸਿਆਣੇ ਬਹੁਤ ਆ, ਸਿਆਣਤ ਬਹੁਤ ਆ ਸ਼ਾਹ ਅੱਖਾਂ 'ਚ, ਇੱਕ ਗੱਲ ਹੋਰ। ਤੇ ਉਦੋਂ ਬਾਅਦ ਭਾਈ ਸਾਹਿਬ ਤੇ ਉਹਨਾਂ ਕੋਲ ਉੱਡਣ ਲੱਗ ਗਿਆ ਵੀ ਵਧੀਆ। ਉਹ ਲੋਚ ਜਾਇਆ ਕਰੇ 12, 12:30, 1, 11:30 ਵਜੇ ਆਇਆ ਕਰੇ ਲੋਚ ਹਨਾ, ਵਧੀਆ ਗਰਮੀ 'ਚ। ਤੇ ਮੱਠੇ ਦਿਨ 'ਚ ਮਾੜਾ ਮੋਟਾ ਵੱਧ ਵੀ ਜਾਂਦਾ ਸੀਗਾ। ਤੇ ਸਿਆਣਾ ਬਾਹਲਾ ਸੀ, ਆਉਂਦਾ ਛਤਰੀ ਤੇ ਸੀ, ਚੱਸ ਨਹੀਂ ਕਰਦੇ ਕਿਸੇ ਪਾਸੇ ਵੀ, ਨਾਲੇ ਨੀਵਾਂ ਉੱਡਦਾ ਸੀਗਾ। ਤੇ ਉਹ ਕਹਿੰਦੇ ਯਾਰ ਆਪਾਂ ਇਹਨੂੰ ਬਾਜੀ ਛੱਡ ਲੈਂਦੇ ਆ। ਮਤਲਬ ਪਿਛਲੇ ਸਾਲ ਦੀ ਗੱਲ ਹੀ ਹੈ, 2023 ਚ। ਇੱਕ ਉਹਨਾਂ ਦਾ ਘਰੋਂ ਆਪਦਾ ਕਬੂਤਰ ਚਿੱਟੀਆਂ ਦਾ, ਇੱਕ ਇਹਦਾ ਪੱਠਾ, ਜਮਾਂ ਹੀ ਇਹਦੀ ਕਾਪੀ ਸੀ। ਹੋ ਸਕਦਾ ਤਾਂ ਮੈਂ ਸ਼ਾਇਦ ਵਿੱਚ ਵੀਡੀਓ ਐਡ ਕਰ ਦਿਆਂ ਜਾਂ ਫੋਟੋ ਇਹਦੀ ਪੱਠੇ ਦੀ। ਜਮਾਂ ਬਹੁਤ ਸੋਹਣਾ ਇਹਦੇ ਵਰਗਾ ਹੀ ਗਿਆ ਕਬੂਤਰ ਤੇ ਗਿਆ ਰੰਗ ਰੂਪ ਦਾ ਤਾਂ। ਤੇ ਚਲੋ ਬਲੱਡ ਤਾਂ ਤੁਹਾਨੂੰ ਪਤਾ ਹੀ ਹੈ, ਮਿਕਸ ਹੁੰਦਾ ਹੀ ਹੈਗਾ। ਤੇ ਫੇਰ ਭਰਾਵਾ ਉਹ ਦੋਵੇਂ ਮੇਰੇ ਕੋਲ ਸਾਂਭਣ ਨੂੰ ਛੱਡ ਗਏ ਬਈ। ਉਹ ਕਹਿੰਦੇ ਵੀ ਚੱਲ ਤੂੰ ਸਾਂਭ ਦੇ, ਆਪਾਂ ਦੋਵੇਂ ਹੀ ਛੱਡ ਲਾਂਗੇ ਹਨਾ। ਪਹਿਲਾਂ ਉਹਨਾਂ ਦੀ ਰਾਏ ਇੱਕ ਸੀ, ਮੈਂ ਕਿਹਾ ਨਹੀਂ, ਆਪਾਂ ਦੋਵੇਂ ਹੀ ਛੱਡਾਂਗੇ, ਕੋਈ ਚੱਕਰ ਨਹੀਂ, ਐਂਟਰੀ ਇੱਕ ਦੀ ਮੈਂ ਭਰ ਦੂੰਗਾ, ਇੱਕ ਦੀ ਤੁਸੀਂ ਭਰ ਲਿਓ। ਉਹ ਬਈ ਸਾਂਭ ਤੇ ਦੋਵੇਂ ਹੀ ਆਪਾਂ। ਉਹ ਸ਼ਾਇਦ ਤੁਹਾਨੂੰ ਪਤਾ ਹੀ ਹੋਣਾ ਉਹਦੇ ਬਾਰੇ ਹਨਾ, ਮੈਨੂੰ ਲੱਗਦਾ ਸ਼ਾਇਦ ਇਹ ਵੀਡੀਓ ਪਾਈ ਹੋਵੇ, ਬਾਕੀ ਮੈਂ ਨਹੀਂ, ਸ਼ਾਇਦ ਸੁਖਵੀਰ ਨੇ ਪਾਈ ਸੀ ਉਹਦੇ ਚੈਨਲ ਤੇ, ਮੈਂ ਤਾਂ ਸਟੋਰੀਆਂ ਪਾਈਆਂ ਸੀ ਉਸ ਦਿਨ। ਤੇ ਮੜੀਆਂ ਵਾਲੇ ਜਾ ਕੇ ਬਈ ਛੱਡਤਾ, ਉੱਥੇ ਕਬੂਤਰ ਉੱਡੇ ਭਾਈ ਸਾਹਿਬ, 65 ਕਬੂਤਰ ਉੱਡੇ ਮੇਰੇ ਹਿਸਾਬ ਨਾਲ।
ਤੇ ਇੱਕ ਸੀ ਸ਼ੁਭਦੀਪ ਪਿਓਰੀ ਦੇ ਨਾਂ ਤੇ, ਇੱਕ ਸੁਖਜਿੰਦਰ ਪਿਓਰੀ ਦੇ ਨਾਂ ਤੇ। ਤੇ ਇਹ ਸੀ ਜਿਹੜਾ ਇਹਦਾ ਪੱਠਾ ਬਈ, ਉਹ ਤੜਕੇ ਛੱਡਣ ਸਾਰ ਹੀ ਨਾ ਕੰਨੀ ਤੋਂ ਓਹਲਾ ਮਰਾਤਾ ਤੇ ਸਮਾਘਾਂ ਪਿੰਡ ਨਾਲ ਹੀ ਆ ਮਣੀਆਂ ਵਾਲੇ ਦੇ, ਉੱਥੋਂ ਦਾ ਆਉਣ ਜਾਣ ਕਰਨ ਲੱਗ ਗਿਆ ਛੱਡਣ ਸਾਰ ਹੀ, ਹਨਾ। ਛਤਰੀਆਂ ਦਾ ਮਿੱਠਾ ਸੀਗਾ ਯਾਰ, ਨਾਲ ਦੇ ਪਿੰਡ ਛਤਰੀਆਂ ਬੁੜਕੀ ਜਾਂਦੀਆਂ ਸੀ, ਛਤਰੀਆਂ ਤੇ ਜਾ ਆਉਂਦਾ ਸੀ, ਫੇਰ ਟਾਈਮ 'ਚ ਆ ਜਾਂਦਾ ਸੀ, ਛਤਰੀਆਂ ਤੇ ਜਾ ਆਉਂਦਾ, ਫੇਰ ਟਾਈਮ 'ਚ ਆ ਜਾਂਦਾ, ਐਂ ਕਰੀ ਗਿਆ ਸਾਰਾ ਦਿਨ ਆਉਣ ਜਾਣੀ ਸਾਰਾ ਦਿਨ ਪਿੰਡ 'ਚ ਉਹ। ਤੇ ਵੈਸੇ ਉਮੀਦ ਹੈ ਨਹੀਂ ਸੀ ਉਹਦੀ ਵੀ ਇੰਨਾ ਉੱਡ ਜੂਗਾ, ਹਨਾ। ਮੰਨ ਕੇ ਚੱਲੋ ਵੀ ਉਦਣ ਭਾਈ ਸਾਹਿਬ 65 ਕਬੂਤਰਾਂ ਚੋਂ ਸਿਰਫ 10 ਕੁ ਕਬੂਤਰਾਂ ਨੇ ਟਾਈਮ ਕੀਤਾ, 10-12 ਕਬੂਤਰਾਂ ਨੇ ਟਾਈਮ ਕੀਤਾ। ਤੇ ਇਹਦਾ ਪੱਠਾ ਸ਼ਾਹ ਅੱਖੇ ਦਾ ਸਮਾਘਾਂ ਤੋਂ ਭਾਈ ਸਾਹਿਬ 5:30 ਵਜੇ ਛਤਰੀ ਤੇ ਐਨ ਬਹਿੰਦਾ ਬਹਿੰਦਾ ਤੇ ਐਂ ਵਾਹਣੋ ਵਾਹਣੀ ਪੈ ਗਿਆ, ਠੀਕ ਆ ਕਿ ਨਹੀਂ? ਅਸੀਂ ਮੋਟਰਸਾਈਕਲ ਤੇ ਵੀ ਮਗਰ ਮਗਰ, ਠੀਕ ਆ, ਐਂ ਨੀਵਾਂ ਨੀਵਾਂ ਅਧਕਾਰੇ ਅਧਕਾਰੇ ਤੁਰਿਆ ਗਿਆ ਵਾਹਣੋ ਵਾਹਣੀ। ਪਹਿਲਾਂ ਗਿਆ ਸ਼ੇਖ, ਹਨਾ, ਅਸੀਂ ਮਗਰ ਜਾ ਵੜੇ। ਸ਼ੇਖ ਵੀ ਮੈਂ ਨਾ ਰੁਕਿਆ, ਦੋ ਗੇੜੇ ਪਾਏ, ਸਿੱਧਾ ਟੱਪ ਗਿਆ ਉਧਰ ਆਪਣਾ ਰਖਾਲੇ। ਰਖਾਲੇ ਜਾ ਵੜਿਆ, ਮਗਰ ਗਏ ਅਸੀਂ। ਰਖਾਲੇ ਤੋਂ ਵੀ ਅੱਗੇ ਟੱਪ ਗਿਆ ਸਾਡੇ ਵੇਂਹਦੇ ਵੇਂਹਦੇ, ਸਿੱਧੇ ਹੀ ਤੁਰਿਆ ਗਿਆ ਯਾਰ ਵਾਹਣੋ ਵਾਹਣੀ ਯਾਰ, ਹਨਾ। ਮੁੜ ਕੇ ਮੈਂ ਤੇ ਸੁਖਜਿੰਦਰ ਸੀ, ਮੈਂ ਕਿਹਾ ਵੀ ਯਾਰ ਚੱਲ ਛੱਡ ਹਨਾ ਸੁਖਜਿੰਦਰਾ, ਵੀ ਜਿਹੜਾ ਹੁਣ ਇਹਨੇ ਕਿੱਥੇ ਉਡਾ ਦੇਣੇ, ਕੀ ਪਤਾ ਕਿੱਥੇ ਜਾ ਕੇ ਡਿੱਗੂਗਾ। ਉੱਡਿਆ ਬਹੁਤ ਬਈ, ਜ਼ੋਰ ਬਹੁਤ ਮਾਰਿਆ, ਸਿਰਾ ਲਾਤੀ ਯਾਰ। ਮੰਨ ਕੇ ਚੱਲ ਵੀ ਉਮੀਦ ਮੈਨੂੰ ਸੀ ਵੀ ਇਹਨੇ ਵਜਾਉਣੇ ਆ 3 ਮਸਾਂ, 3, 3.5, ਹਨਾ। ਪਰ ਇੱਕ ਹਿਸਾਬ ਦੇ ਦਿਨ ਛਪਾ ਗਿਆ ਬਈ ਉਹ। 6 ਵਜੇ ਤੱਕ ਉਹਦੇ ਮਗਰ ਭੱਜੇ ਗਏ ਅਸੀਂ, 6, 6:30 ਵਜੇ, 6:30 ਵਜੇ ਲਾਸਟ ਵਾਰੀ ਦੇਖਿਆ ਉਹਨੂੰ ਅਸੀਂ ਜਾਂਦੇ ਨੂੰ ਮੈਨੂੰ ਲੱਗਦਾ। ਉਦੋਂ ਬਾਅਦ ਇੱਕ ਹਿਸਾਬ ਦੇ 6:30 ਕਰ ਗਿਆ, ਦਿਨ ਛਪਾ ਹੀ ਗਿਆ, ਟਾਈਮ ਕਰ ਗਿਆ 7 ਤੋਂ 7 ਦਾ। ਮੁੜ ਕੇ ਮੈਂ ਕਿਹਾ ਸੁਖਜਿੰਦਰਾ ਛੱਡ ਹਨਾ ਇਹਨੂੰ, ਤੇ ਵੀ ਆਪਾਂ ਵਾਪਸ ਚੱਲਦੇ ਹਾਂ, ਜਿਹੜਾ ਕਬੂਤਰ ਆਪਣਾ ਇੱਕ ਫਿਰਦਾ ਹੈ ਤੇ ਉਹਦੇ ਤਾਂ ਆਪਾਂ ਜਾ ਕੇ ਪੈਸੇ ਲੱਗੇ ਹਨਾ। ਉਹ ਫਿਰ ਇੱਕ ਕਬੂਤਰ ਹਿੱਸੇ 'ਚ ਆ ਗਿਆ ਸੀ ਆਪਣਾ ਉਦਣ, ਤੇ ਇੱਕ ਟਾਈਮ 'ਚ ਕੱਟਿਆ ਗਿਆ, ਭੱਜ ਗਿਆ ਸੀ ਇਹਦੇ ਵਾਲਾ ਪੱਠਾ। ਤੇ ਉਹ ਉਦੋਂ ਦਾ 5 ਸਾਲਾਂ 'ਚ ਇਹ ਕਬੂਤਰ ਨੇ ਸਿਰਫ ਇੱਕ ਪੱਠਾ ਕੱਢਿਆ ਬਈ, ਉਹੀ ਪੱਠਾ ਬਾਜੀ ਛੱਡਿਆ, ਉੱਡਿਆ ਬਹੁਤ ਸੋਹਣਾ। ਉਦੋਂ ਬਾਅਦ ਮੈਂ ਫੇਰ ਉਵੇਂ ਹੀ ਲਾਤੀ ਜੋੜੀ ਇਹਨਾਂ ਦੀ ਦੋਵਾਂ ਦੀ। ਉਦੋਂ ਬਾਅਦ ਮੈਨੂੰ ਲੱਗਦਾ ਚਾਰ ਵਾਰੀ ਆਂਡੇ ਧਰੇ, ਚਾਰੇ ਵਾਰੀ ਫੋਕੇ ਧਰ ਗਿਆ ਉਹ ਕਬੂਤਰੀ ਨਾਲ। ਉਦੋਂ ਬਾਅਦ ਉਹ ਕਬੂਤਰੀ ਮਰ ਗਈ, ਪਤਾ ਨਹੀਂ ਕੀ ਬਿੱਲੀ ਬੁੱਲੀ ਮਾਰ ਗਈ, ਕੀ ਚੱਕਰ ਹੋਇਆ ਛੋਟੇ ਖੁੱਡੇ 'ਚ ਹਨਾ, ਤੇ ਉਹ ਮਰ ਗਈ, ਫਿਰ ਇਹ ਰਹਿ ਗਿਆ। ਉਦੋਂ ਬਾਅਦ ਮੰਨ ਕੇ ਚੱਲ ਮੈਨੂੰ ਐਡੀ ਚੱਸ ਹੈ ਨਹੀਂ ਹਨਾ, ਤੁਹਾਨੂੰ ਪਤਾ ਵੀ ਆਪਣੇ ਕੋਲੇ ਹੋਰ ਬਹੁਤ ਬੈਠੇ ਆ, ਤਾਂ ਕਰਕੇ ਮੈਂ ਇਹਦੇ ਬੱਚੇ ਬੁੱਚੇ ਨਹੀਂ ਕਢਾਏ ਗੇ, ਇਹ ਬਸ ਸ਼ੋਅ ਪੀਸ ਹੀ ਰਹਿ ਗਿਆ ਇੱਕ ਹਿਸਾਬ ਤੇ। ਜੇ ਕੋਈ ਗੱਲ ਨਹੀਂ, ਜੇ ਲੋੜ ਪਈ ਬਾਈ ਚਾਂਸ ਤਾਂ ਇਹਦੇ ਬੱਚੇ ਵੀ ਕਢਾਵਾਂਗੇ ਆਪਾਂ। ਊਂ ਵੇਖਣ 'ਚ ਸੋਹਣਾ ਲੱਗਦਾ ਹਨਾ, ਇਹਨੂੰ ਤਾਂ ਹੀ ਰੱਖੀ ਪਏ ਆਪਾਂ, ਊਂ ਕੋਈ ਇਹੋ ਜਿਹਾ ਚੱਕਰ ਨਹੀਂ ਗਾ। ਤੇ ਇਹ ਸੀ ਬਾਬੇ ਉਹ ਕਬੂਤਰ ਦੀ ਕਹਾਣੀ ਦੋਵਾਂ ਦੀ। ਬਾਕੀ ਜੇ ਤੁਸੀਂ ਸ਼ਾਹ ਅੱਖੇ ਦੀ ਕਹੋਗੇ ਹਨਾ, ਖੇਤਾਂ ਵਾਲੇ 2 ਦੀ ਡਿਟੇਲ 'ਚ ਵੀਡੀਓ ਪਾ ਦਾਂਗੇ ਵੀ ਕਿਵੇਂ ਫੜਿਆ ਸੀ, ਕੀ ਸਾਰਾ ਸੀਨ ਸੀ, ਕਿੰਨੇ ਦਿਨ ਵਾਰਾ ਰਿਹਾ। ਉਹ ਵੀਡੀਓ ਵੀ ਇੱਕ ਵਧੀਆ ਇੰਟਰਸਟਿੰਗ ਵੀਡੀਓ ਬਣ ਸਕਦੀ ਹੈਗੀ। ਬਈ ਤੁਹਾਨੂੰ ਇਹ ਕਬੂਤਰ ਦਾ ਆਪਾਂ ਸ਼ੌਂਕ ਵੀ ਕਰਾ ਦਿੰਦੇ ਹਾਂ, ਇਹੋ ਜਿਹੀ ਕੋਈ ਗੱਲ ਨਹੀਂ ਹਨਾ। ਡਿਟੇਲ 'ਚ ਐਂ ਥੋੜਾ ਜਿਹਾ ਸਵਾਦ ਵੀ ਨਹੀਂ ਆਉਂਦਾ ਵੀਡੀਓ 'ਚ, ਐਂ ਨਾ ਬੈਠਾ ਵੀ ਨਹੀਂ ਜਾਂਦਾ। ਇੱਕ ਤਾਂ ਸਟੈਂਡ ਬੜਾ ਭਾਲਾ, ਮੈਂ ਦੇਖੋ ਵਾਸ਼ ਬੇਸਿਨ 'ਚ ਰੱਖਿਆ ਬਈ ਫੋਨ ਐਂ ਕਰਕੇ। ਚਲੋ ਇੱਕ ਮਿੰਟ, ਕੋਈ ਨਾ, ਟਾਈਮ ਪਾਸ ਹੀ ਕਰਨਾ ਆਪਾਂ ਤਾਂ। ਉਹ ਪੁੱਤ ਧੌਣ ਸਿੱਧੀ ਕਰ, ਐਂ ਨਾ ਕਰ। ਸ਼ਾਹ ਅੱਖਾ ਦਾੜ੍ਹੀ ਵਾਲਾ ਹਨਾ, ਚਲ ਕੁਛ ਹੀ ਰੱਖ ਲਓ। ਤੇ ਪੱਲੇ ਪੁੱਲੇ ਦਾ ਝਾੜ ਝੂੜ ਪਾ ਰੱਖੇ ਨੇ ਮੈਨੂੰ ਲੱਗਦਾ। ਮੰਨ ਕੇ ਚੱਲ ਕੁਆਲਟੀਆਂ 'ਚ ਕਬੂਤਰ ਆਪਾਂ ਨੂੰ ਠੀਕ ਲੱਗਿਆ ਹਨਾ, ਵੈਸੇ ਜਿਵੇਂ ਗੁਣ ਦੇਣੇ ਹੁੰਦੇ ਕਬੂਤਰ ਦੇ ਆਪਾਂ। ਤੇ ਫੂੰਜਾ ਪਾਂਜਾ ਠੀਕ ਹੈ ਮੰਨ ਕੇ ਚੱਲੋ, ਤੇ ਪੈਰ ਤਾਂ ਮੋਟੇ ਹੀ ਆ ਲੱਠਿਆਂ ਵਰਗੇ ਇਹਦੇ ਹਨਾ। ਤੇ ਲੱਪਾ ਲੁੱਪਾ ਵੀ ਵਧੀਆ ਖਰ ਬਹੁਤ ਚੜ੍ਹਿਆ ਹੋਇਆ, ਇੱਥੋਂ ਤੱਕ ਚੜ੍ਹਿਆ ਹੋਇਆ। ਤੇ ਊਂ ਵੀ ਮੰਨ ਕੇ ਚੱਲ, ਉਹ ਪੁੱਤ ਧੌਣ ਸਿੱਧੀ ਕਰ ਯਾਰ, ਖੜ ਜਾ। ਊਂ ਕਬੂਤਰ ਠੀਕ ਹੈ, ਸੈੱਟ ਹੈ, ਓਕੇ ਰਿਪੋਰਟਾਂ। ਤੇ ਤੋਤਾ ਵੀ ਦਿਖਾ ਦਿਆਂ ਇੱਕ ਮਿੰਟ ਤੁਹਾਨੂੰ ਮੈਂ।
ਲਓ ਭਾਈ, ਤੋਤਾ ਵੀ ਦੇਖ ਲਓ, ਇਹਦੇ ਚ ਕੁਆਲਿਟੀ ਹੈਗੀ ਆ ਬਾਬਿਓ, ਇਹ ਵਾਕਈ ਲੱਗਦਾ ਕਬੂਤਰ, ਠੀਕ ਹੈ ਨੀ? ਆ ਦੇਖੋ, ਐਨ ਪੂਛ ਪਾਛ ਦੇਖੋ ਇਹਦੀ। ਇਹ ਮੰਨ ਕੇ ਚੱਲ ਆਪਾਂ ਇਹਨੂੰ ਬਰੀਡਿੰਗ 'ਚ ਲੈ ਸਕਦੇ ਹਾਂ ਵੈਸੇ ਤਾਂ, ਤੇ ਪਰ ਮੈਨੂੰ ਚੱਸ ਹੈ ਨਹੀਂ ਸਹੀ ਦੱਸਾਂ ਨਾ ਇਹਨਾਂ ਦੀ। ਆਪਣੇ ਕੋਲੇ ਹੋਰ ਬਹੁਤ ਚੀਜ਼ਾਂ ਪਈਆਂ ਇਹਨਾਂ ਦੇ ਉੱਤੇ ਦੀਆਂ, ਤਾਂ ਕਰਕੇ। ਤੇ ਊਂ ਓਕੇ ਰਿਪੋਰਟਾਂ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਪੈਰ ਇਹਦੇ ਵੀ ਮੋਟੇ ਹੀ ਐ ਆਪਦੇ ਮਾਂ ਪਿਓ ਵਾਂਗੂ, ਇਹਦੇ ਪਿਓ ਦੇ ਬਾਹਲੇ ਮੋਟੇ ਪੈਰ ਐ। ਓਕੇ ਐ। ਤੇ ਲੈਂਥ ਲੂੰਥ ਹੈਗੀ ਇਹਦੀ ਮਾਂ ਵਰਗੀ, ਉਹ ਵੱਡੀ ਝਾਲਰ ਵਾਲੀ, ਬਾਹਲੀ ਵੱਡੀ, ਉਹ ਕਬੂਤਰਾਂ ਨਾਲੋਂ ਵੀ ਵੱਡੀ ਲੱਗਦੀ ਹੈ ਕਬੂਤਰੀ ਉਹ, ਠੀਕ ਹੈ। ਇਹ ਆ ਭਾਈ ਆਪਣਾ ਤੋਤਾ। ਲੈ ਖੰਡ, ਮਾੜਾ ਜਿਹਾ ਆਪਣਾ ਮੁਖੜਾ ਦਿਖਾ ਦੇ ਟੇਢਾ ਹੋ ਕੇ, ਐਂ ਨਾ ਕਰ, ਨਾਰਾਜ਼ ਨਾ ਕਰ। ਚੱਲ ਛੱਡੋ ਯਾਰ, ਤੰਗ ਨਹੀਂ ਕਰਦੇ ਬਾਹਲਾ ਆਪਾਂ। ਚਲੋ, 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 ਚੱਲ ਛਾਕ ਤੂੰ ਵੀ ਚੱਲ, ਚੌੜ ਨਾ ਕਰ ਬਾਹਲੀ। ਓਕੇ ਹੋ ਗਈ ਰਿਪੋਰਟ। ਲਓ ਜੀ, ਕਹਿੰਦੇ ਐਂਟਰੀ ਹੋ ਗਈ ਆ ਦਮਨਪ੍ਰੀਤ ਸਿੰਘ ਸਿੱਧੂ ਦੀ। ਓ ਮਾਈ ਗੌਡ, ਹੂਗੋ ਬੌਸ ਪਾਈ ਹੋਈ ਆ ਮੁੰਡੇ ਨੇ ਕਹਿੰਦੇ।
ਬੌਸ ਬਾਹਰ ਨਿਕਲਣ ਲਈ ਪਈ ਹੈ। ਬੌਸ ਦਾ ਆਪਣਾ ਪੜਾਕਾ ਹੋਇਆ ਪਿਆ।
ਬਾਹਲਾ ਔਖਾ ਜਿਹਾ ਹੋਇਆ ਆਉਂਦਾ ਸੀਗਾ, ਐਂ ਜੇ ਡਾਵਾਂ ਡੋਲ ਜੇ।
ਸਿੱਧਾ ਨਹਾ ਕੇ ਇੱਥੇ ਆਇਆ ਸਿੱਧਾ ਖੇਤੋਂ ਮੈਂ।
ਛੇਤੀ ਛੇਤੀ, ਹੈਂ?
ਉਹਦੇ ਨਾਲ ਦੀ ਨਹਾ ਕੇ ਬਸ ਇੱਧਰ ਹੀ ਲੱਗਿਆ।
ਖੇਤੋਂ ਘਰੇ ਨਹਾ ਕੇ ਨਾਲ ਦੀ ਨਾਲ ਇੱਥੇ?
ਨਾਲ ਦੀ ਨਾਲ।
ਠੀਕ ਹੈ, ਮਿਸਤਰੀ ਮੁਸਤਰੀ ਫਾਈਂਡ ਕਰ ਰਹੇ ਆ?
ਮਿਸਤਰੀ ਮੈਂ ਤਿੰਨ ਨੰਬਰ ਆ, ਚਾਰ ਆਪਣੇ ਕੋਲੇ।
ਹਾਂ।
ਚਾਰਾਂ ਨੇ ਫੋਨ ਲਾ ਕੇ ਵੇਖ ਲਿਆ।
ਚੱਕੇ ਨਹੀਂ?
ਬਸ ਇੱਕ ਉਹਦਾ ਭਰਾ ਦਾ ਨੰਬਰ ਸੀਗਾ।
ਹਾਂ।
ਤੇ ਉਹ ਕਹਿੰਦਾ ਕਿ ਮੇਰੇ ਤੋਂ ਨੰਬਰ ਨਹੀਂ ਜਾ ਰਿਹਾ ਮੇਰੇ ਭਰਾ ਦਾ। ਅੱਗੇ ਫਿਰ ਉਹ ਪੱਗ ਵੱਢਾਂਗੇ।
ਉਹ ਦੂਜੇ ਹੀ ਹੁੰਦੇ ਆ, ਉਹ ਝੋਨਾ ਲਾਵਾਂਗੇ ਜੀ, 500 600 ਦਿਹਾੜੀ ਛੱਡ ਕੇ ਧੁੱਪੇ ਮਰਨਾ ਹੁੰਦਾ ਉਹਨਾਂ ਨੇ 250 ਪਿੱਛੇ, ਮੈਨੂੰ ਪਤਾ ਹੈ। ਤੇ ਆ ਚੱਕੋ। ਤੇ ਚਲੋ ਦਮਣੀ ਆ ਗਿਆ ਸੀ ਨਾ, ਇਹਨਾਂ ਨਾਲ ਮੈਂ ਕਿਹਾ ਵੀ ਆਪਾਂ ਮੋਟਰਸਾਈਕਲ 'ਚ ਕਿੱਕ ਕੁੱਕ ਸੈੱਟ ਕਰਾ ਲਾਂਗੇ, ਕਈ ਵਾਰੀ ਲੋੜ ਪੈਂਦੀ ਹੈ। ਉਹਨਾਂ ਦਮਣੀ ਨੂੰ ਕਿਵੇਂ ਭਜਾ, ਕੰਧ 'ਚ ਮਾਰ, ਰੂੜੀ ਤੇ ਸਿੱਟ ਕੇ ਸਟਾਰਟ ਕਰ ਲਾ, ਇਹ ਸਲਿੱਪ ਮਾਰ ਦੂ। ਹੋ ਗਿਆ ਓਏ, ਵਾਹ! ਉਧਰ ਮੈਥੋਂ ਨਹੀਂ ਹੋਇਆ ਯਾਰ, ਪਤਾ ਨਹੀਂ ਤਾਂ ਮੈਂ ਕਾਹਲ 'ਚ ਸੀਗਾ ਬਈ ਉਧਰ। ਦੂਜੇ ਚ ਹੁੰਦਾ ਹੁੰਦਾ ਹੈ। ਮੈਂ ਭਜਾ ਕਰਾਂ, ਗਲੀ 'ਚ ਘਸੀਟ ਪਾ ਦਿਆ ਕਰਾਂ, ਭਜਾ ਕਰਾਂ, ਮੱਕਿਆ ਸੀਗਾ। ਬਸ 1 ਮਿੰਟ ਰੁਕ ਜਾ, ਘਰੇ ਕਬੂਤਰਾਂ ਨੂੰ ਦਾਣੇ ਪਾ ਕੇ ਆਉਣੇ, ਉਹਨੂੰ ਕਰ ਸਟਾਰਟ ਸਟੂਟ ਕਰ ਲਾ, ਗਰਮ ਕਰ ਲਾ। ਹੋ ਜਾਊਗਾ ਬਸ ਫੇਰ ਠੀਕ ਹੈ ਜੀ, ਕਿੱਕ ਦੀ ਗੱਟੀ ਪਾ ਕੇ ਲਿਆਉਣੇ ਆ। ਚਲੋ ਬਾਬੇ, ਘਰ ਵਾਲੇ ਕਬੂਤਰਾਂ ਨੂੰ ਦਾਣੇ ਪਾ ਕੇ। ਲਓ ਜੀ, ਇੱਧਰ ਵੱਡੇ ਕਬੂਤਰਾਂ ਨੂੰ ਰੱਖ ਦਈਏ ਭਾਈ ਦਾਣੇ, ਤੇ ਇੱਧਰ ਵੱਡੀਆਂ ਕਬੂਤਰਾਂ ਨੂੰ ਵੀ ਰੱਖ ਦਈਏ ਭਾਈ ਦਾਣੇ। ਆਇਓ, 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 ਆਇਓ ਪੁੱਤ। ਹਾਂਜੀ ਮੇਰੇ ਵੀਰੋ, ਘਰ ਵਾਲੇ ਕਬੂਤਰਾਂ ਨੂੰ ਤਾਂ ਦਾਣਾ ਪਾਣੀ ਪਾ ਜਾਂਦਾ ਬਈ, ਠੀਕ ਹੈ। ਤੇ ਮੰਨ ਕੇ ਚੱਲ ਵੀਡੀਓ ਤਾਂ ਨਹੀਂ ਬਣਾ ਪਾਇਆ, ਵਿੱਚ ਫੋਨ ਆਈ ਜਾਂਦਾ ਸੀਗਾ। ਤੇ ਇੱਧਰਲੇ ਕਬੂਤਰਾਂ ਨੂੰ ਦਾਣਾ ਪਾਣੀ ਪਾ ਦਈਏ। ਲਓ ਭਾਈ, ਰੱਖੀਏ ਛੇਤੀ ਛੇਤੀ ਦਾਣੇ। ਪਹਿਲਾਂ ਰੱਖ ਦਈਏ ਕਬੂਤਰਾਂ ਵਾਲੇ ਪਾਸੇ। ਆਇਓ ਪੁੱਤ ਓਏ, ਆਇਓ, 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 ਆਇਓ। ਪਾਣੀ ਇਹਨਾਂ ਕੋਲੇ ਪਿਆ ਬਈ, ਠੀਕ ਹੈ। ਹੁਣ ਰੱਖ ਦਈਏ ਭਾਈ ਆਪਣੀਆਂ ਕਬੂਤਰੀਆਂ ਨੂੰ। ਆਇਓ, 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 ਆਇਓ ਬੇਟਾ। ਤੇ ਵਾਟਰ ਵੀ ਇਹਨਾਂ ਕੋਲੇ ਵੀ ਪਿਆ। ਓਕੇ ਵੀ ਰਿਪੋਰਟ। ਛੱਡਦਾ ਆ, ਲਾਈਟ ਛੱਡੀ ਦੇਣੀ ਖੁੱਡਿਆਂ ਵਾਲੇ। ਲਓ ਭਾਈ, ਤੇ ਇੱਧਰ ਵੀ ਰੱਖੀਏ ਛੇਤੀ ਛੇਤੀ ਦਾਣੇ। ਆਇਓ, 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 ਆਇਓ ਬੇਟਾ। ਲਾਈਟ ਛੱਡ ਦੇਣੀ ਇਹਨਾਂ ਦੀ, ਉਜਾਲਾ ਕਰ ਦੇ ਇਹ। ਹਾਂ, ਲਾਈਟ ਛੱਡੀ, ਪਾਣੀ ਇਹਨਾਂ ਦਾ ਕੋਈ ਚੱਕਰ ਨਹੀਂ, ਪਾ ਦਿਆਂਗੇ। ਸਿੱਲ ਇੱਧਰੋਂ ਪਾਣੀ ਆ ਗਿਆ ਯਾਰ ਬਾਹਰੋਂ, ਉਹਦਾ ਕਰਕੇ ਥੱਲੇ ਪਾਣੀ ਪੂਣੀ ਫਿਰ ਗਿਆ ਕੁਛ, ਊਂ ਸਿੱਲ ਬਣ ਜਾਂਦੀ, ਤੈਨੂੰ ਪਤਾ ਇਹਦੇ ਚ। ਹਾਂਜੀ ਮੇਰੇ ਵੀਰੋ, ਤੇ ਮੋਟਰਸਾਈਕਲ ਦੀ ਕਿੱਕ ਭਾਈ ਠੀਕ ਕਰਾ ਲਿਆਂਦੀ ਰਾਤ ਨੂੰ, ਤੇ ਇਕੱਲਾ ਗੁੜਕਾ ਹੀ ਪੈਣ ਵਾਲਾ ਸੀ ਬਸ, 60 ਦਾ ਗੁੜਕਾ, 20 ਰੁਪਏ ਮਿਸਤਰੀ ਨੇ ਲਏ, 80 ਰੁਪਏ ਦੇ ਕੁੱਲ ਮਿਲਾ ਕੇ ਓਕੇ ਨੇ ਰਿਪੋਰਟਾਂ। ਤੇ ਹੁਣ ਚੱਲ ਕੇ ਹੁਣ ਆਪਾਂ ਮਿਸਤਰੀ ਕੋਲੇ, ਠੀਕ ਆ, ਰੈਕਿਆਂ ਵਾਲੇ ਕੋਲੇ, ਉਹੀ ਜਿਹੜਾ ਗੱਪੀ ਜਿਹਾ ਪਹਿਲਾਂ ਕਰੀ ਆਏਗਾ ਜੀ ਵੀਡੀਓ 'ਚ, ਵੇਹਣੇ ਜਾਊਗਾ ਕਿ ਨਹੀਂ ਉਹ। ਹੁਣ ਪਿੰਡ ਹੋ ਕੇ ਤੇ ਸਿੱਧਾ ਰੈਕੇ ਜਾਵਾਂਗੇ।
ਮੈਂ ਤੈਨੂੰ ਦੱਸਾਂ ਗੱਲ ਵੀ ਉਧਰੋਂ ਮੈਂ ਤੈਨੂੰ ਜਵਾਨ ਫੜਾ ਦਿਆਂ, ਉਦੋਂ ਮੈਂ ਕਰਸਾ ਹੋ ਗਿਆ ਸੀ, ਤੁਹਾਨੂੰ ਹਾਂ ਕਹਿਤੀ। ਉਧਰ ਤਾਂ ਮੈਂ ਲੱਗਾ ਹੀ ਲੱਗਾ ਸੀ, ਉਹ ਮੇਰਾ ਖਹਿੜਾ ਨਾ ਛੱਡੇ ਉਹ ਯਾਰ, ਐਂ ਹੋ ਜੂ, ਐਂ ਹੋ ਜੂ, ਉਦੋਂ ਤੈਨੂੰ ਪਤਾ ਨਹੀਂ ਅੱਜ ਕੱਲ੍ਹ ਨਾ ਟਾਈਮ ਹੀ ਇਹੋ ਜਿਹਾ ਟਾਈਮ।
ਇਹ ਤਾਂ ਹੈ।
ਹੈਂ? ਵੀ ਅਗਲਾ ਐਂ ਨਹੀਂ ਵੇਂਹਦਾ ਯਾਰ, ਗਾਂਹ ਇਹ ਵੀ ਲਿਹਾਜ਼ ਹੋਊਗੀ ਇਕੱਲੀ ਸਾਡੇ ਨਾਲ ਕੀ ਹੈ, ਹੋਰਾਂ ਨੂੰ ਵੀ ਲਿਹਾਜ਼ਾਂ ਹੋਣਗੀਆਂ। ਤੇ ਇਸ ਕਰਕੇ ਨਾ ਤੇ ਢਾਂਚਾ ਜਿਹਾ ਖਰਾਬ ਹੋ ਜਾਂਦਾ ਮੁੜ ਕੇ। ਮੈਂ ਤੁਹਾਨੂੰ ਕਹਿ ਰਿਹਾ, ਤੁਸੀਂ ਮੇਰੇ ਮੂੰਹ ਕੰਨੀ ਝਾਕੀ ਜਾਓ।
ਹੁਣ ਟਾਈਮ ਨਿਕਲ ਨਹੀਂ ਰਿਹਾ ਕੁੱਲ ਮਿਲਾ ਕੇ।
ਹੈਂ?
ਵੇਹਲ ਹੈ ਨਹੀਂ ਕਰਾਂ।
ਵੀ ਕੁੱਲ ਮਿਲਾ ਕੇ ਵੀ
ਮੈਂ ਤੈਨੂੰ ਸਹੀ ਗੱਲ ਦੱਸਦਾ ਬਾਈ ਬਣ ਕੇ। ਉਹ ਕਹਿੰਦਾ ਨਾ ਵੀ, ਕਹਿੰਦਾ ਭਰਾਵੋ, ਕਹਿੰਦਾ ਵੀ ਮੇਰਾ ਇੱਕ ਦਿਨ ਜੇ ਕਿਸੇ ਵੱਧ ਤੋਂ ਵੱਧ ਛੁੱਟੀ ਜਿਹੜੀ ਵੱਜ ਗਈ ਤਾਂ ਵੀ ਮੈਂ ਫੋਨ ਹੀ ਕਰੀ ਜਾਣੇ ਵੀ ਕਿੱਥੇ ਆ, ਕਿੱਥੇ ਆ।
ਠੀਕ ਆ, ਕੋਈ ਗੱਲ ਨਹੀਂ ਮਿਸਤਰੀ, ਫਿਰ ਮਿਲਦੇ ਆ। ਓਕੇ ਜੀ, ਚੱਲ ਬ੍ਰੋ, ਚੱਲ ਗਏ। ਮੈਨੂੰ ਪਤਾ ਹੀ ਸੀ ਬ੍ਰੋ, ਨਾ ਹੋਊਗੀ ਬਾਬਿਓ। ਨਹੀਂ ਜੀ।
ਝਾਕ ਤਾਂ ਹੀ ਨਹੀਂ।
ਹਾਂ, ਝਾਕ ਨਹੀਂ ਰਹੀ ਹੁਣ ਆਪਾਂ ਨੂੰ ਬਸ।
ਵੀ ਹਾਂ ਆਊਗਾ।
ਸਹੀ ਗੱਲ ਹੈ। ਹਾਂਜੀ ਮੇਰੇ ਵੀਰੋ, ਆ ਗਏ ਘਰੇ ਬਾਈ, ਧੱਕੇ ਧੁੱਕੇ ਖਾ ਕੇ, ਠੀਕ ਹੈ। ਚਲੋ ਇੱਕ ਵਾਰ ਮੋਟਰਸਾਈਕਲ ਅੰਦਰ ਕਰਦੇ ਆਂ। ਕਰ ਦਈਏ ਭਾਈ ਵਲੌਗ ਦੀ ਐਂਡਿੰਗ। ਨਹਾ ਧੋ ਆਏ ਸੀ ਤੇ ਰੋਟੀ ਰੂਟੀ ਖਾ ਆਏ ਸੀ ਵੀ ਹਨਾ। ਉਦੋਂ ਬਾਅਦ ਚੱਕਰ ਕੇ ਪਹਿਲਾਂ ਵੀਡੀਓ ਅਪਲੋਡ ਕਰੀ ਆ, ਉਹ ਲੇਟ ਹੋ ਗਈ ਹਨਾ। ਪਿਛਲੇ ਦਿਨ ਵਾਲੀ ਵੀਡੀਓ ਮੰਨ ਕੇ ਚੱਲ ਵੀ ਲਗਭਗ 10-10 ਵਜੇ ਅਪਲੋਡ ਹੋਈ ਸੀਗੀ, ਅਪਲੋਡ ਹੋਈ ਸੀ ਬਾਬਿਓ, ਠੀਕ ਹੈ। ਤੇ ਫਿਰ ਉਦੋਂ ਬਾਅਦ ਇੱਥੇ ਆ ਕੇ ਗੇਮ ਗੂਮ ਖੇਡਣ ਲੱਗ ਗਿਆ, ਉਦੋਂ ਬਾਅਦ ਫੋਨ ਫਾਨ ਚਲਾਉਣ ਲੱਗ ਗਿਆ ਤਾਂ ਕਰਕੇ। ਤੇ ਨਾਲੇ ਫੋਨ ਚਾਰਜ ਕਰਨ ਆਇਆ ਸੀਗਾ। ਤੇ ਇੱਧਰ ਕੋਈ ਮੰਜਾ ਬਿਸਤਰਾ ਨਹੀਂ ਵਿਛਾਉਂਦੇ ਆਪਾਂ, ਬਸ ਇਹ ਪੱਖੇ ਲਾਈਟਾਂ ਬੰਦ ਕਰਕੇ ਉਧਰਲੇ ਕਰੀ ਚੱਲਦੇ ਆ। ਠੀਕ ਹੈ ਕਿ ਨਹੀਂ? ਇੱਧਰ ਖੁੱਡਾਂ ਨਾਲ ਲਾਈਟਾਂ ਵੀ ਜਗੀ ਜਾਂਦੀਆਂ, ਇਹ ਵੀ ਬੰਦ ਕਰਦੇ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਠੀਕ ਆ ਬਾਬੇ ਹੁਣ ਬਸ ਓਕੇ ਨੇ ਰਿਪੋਰਟਾਂ। ਤੇ ਨੀਂਦ ਆਈ ਜਾਂਦੀ ਆ ਬਈ ਹਨਾ। ਤੇ ਵੈਸੇ ਯਾਰ ਐਡਾ ਵੀਡੀਓ 'ਚ ਕੁਝ ਖਾਸ ਨਹੀਂ ਹੁੰਦਾ ਹਨਾ, ਤੁਹਾਨੂੰ ਵੀ ਪਤਾ ਪਿਛਲੀਆਂ ਕੁਝ ਚਾਰ ਪੰਜ ਵੀਡੀਓ ਜ਼ਿਆਦਾ ਹੀ ਘਟੀਆ ਜਿਹੀਆਂ ਸੀਗੀਆਂ ਹਨਾ, ਕੋਈ ਮੂੰਹ ਸਿਰ ਜਿਹਾ ਨਹੀਂ ਸੀ ਵੀਡੀਓ ਦਾ। ਤੇ ਇਹਦੋਂ ਪਿਛਲੀ ਵੀਡੀਓ ਦੇ ਮੈਂ ਕਮੈਂਟ ਵੀ ਬੰਦ ਹੋ ਗਏ ਸੀ ਮੇਰੇ ਤੋਂ ਹਨਾ, ਹੋ ਗਏ ਸੀ ਭਾਵੇਂ ਦੀ ਮੈਂ ਕਰਤੇ ਸੀ ਹਨਾ। ਚਲੋ ਉਹ ਵੀ ਕੋਈ ਸੀਗਾ ਮਾੜਾ ਮੋਟਾ ਸੀਨ, ਤੁਹਾਡੇ ਕਰਕੇ ਨਹੀਂ ਕੋਈ ਕੀਤੇ ਸੀ ਨਾ, ਕੋਈ ਚੱਕਰ ਨਹੀਂ ਸੀ। ਮਤਲਬ ਵੀ ਕਿਤੇ ਐਂ ਨਾ ਸੋਚਿਓ ਨਾ ਵੀ ਕਮੈਂਟ ਕੋਈ ਮਾੜੇ ਮੋਟੇ ਕੋਈ ਸਹੀ ਗਲਤ ਕਰਦਾ ਤਾਂ, ਉਹੋ ਜਿਹਾ ਕੋਈ ਇਸ਼ੂ ਨਹੀਂ ਸੀਗਾ ਮੈਨੂੰ। ਉਹ ਵੈਸੇ ਹੀ ਬੰਦ ਕਰਤੇ ਸੀਗੇ ਯਾਰ ਮੈਂ ਇੱਕ ਵੀਡੀਓ ਦੇ, ਤੇ ਤਾਂ ਕਰਕੇ। ਤੇ ਵੈਸੇ ਮੇਰਾ ਯਾਰ ਵੀ ਆਪਾਂ ਕੋਈ ਚਾਰ ਕੁ ਦਿਨ ਵੀਡੀਓ ਰੋਕ ਨਾ ਦੇ ਕੇ ਬੰਦ ਨਾ ਕਰ ਦਈਏ ਯਾਰ ਹਨਾ, ਕਿ ਤੁਹਾਨੂੰ ਵੀ ਪਤਾ ਵੀ ਐਡਾ ਕੋਈ ਖਾਸ ਕੰਟੈਂਟ ਨਹੀਂ ਹੁੰਦਾ ਯਾਰ, ਸਾਰੇ ਦਿਨ ਚ ਮੈਂ ਐਡਾ ਕੋਈ ਖਾਸ ਕੰਮ ਆਪਾਂ ਨਹੀਂ ਕਰਦੇ। ਤੇ ਤਾਂ ਕਰਕੇ ਮੇਰਾ ਆਪਾਂ ਵੀਡੀਓ ਰੋਕ ਦਈਏ ਚਾਰ ਕੁ ਦਿਨ ਹਨਾ ਯਾਰ। ਉਦੋਂ ਬਾਅਦ ਜਿਵੇਂ ਅੱਜ ਮਿਸਤਰੀ ਭਾਲ ਕੇ ਆਇਆ ਹਨਾ, ਇੱਕ ਮਿਸਤਰੀ ਨੇ ਤਾਂ ਜਵਾਬ ਦੇ ਤਾ, ਹੁਣ ਹੋਰ ਭਾਲੀ ਜਾਂਦੇ। ਜਦੋਂ ਮਿਸਤਰੀ ਇੱਥੇ ਆ ਗਏ ਫਿਰ ਉਦੋਂ ਬਾਅਦ ਆਪਣਾ ਆਹ ਢਾਹ ਢੂਹ ਕੇ ਕੰਮ ਕੁਮ ਸਾਰਾ ਸੈੱਟ ਕਰ ਲਾਂਗੇ ਹੌਲੀ ਹੌਲੀ। ਬਸ ਲੱਗ ਜਾਂਗੇ, ਤੁਹਾਨੂੰ ਕਿਹਾ ਹਨਾ ਵੀ ਦੋ ਤਿੰਨ ਦਿਨਾਂ ਤੱਕ ਹੋ ਜਾਂਗੇ ਇਸ ਪਾਸੇ, ਕੋਈ ਚੱਕਰ ਨਹੀਂ। ਤੇ ਓਕੇ ਆ ਬਈ, ਬਸ ਠੀਕ ਹੈ, ਕੱਲ੍ਹ ਨੂੰ ਮਿਲਦੇ ਆ। ਜੇ ਵਲੌਗ ਦੀ ਸਟਾਰਟਿੰਗ ਕੀਤੀ ਤਾਂ ਦੇਖਦੇ ਆ। ਓਕੇ ਜੀ, ਲਵ you ਸਾਰੇ ਛੋਟੇ ਵੱਡੇ ਮੇਰੇ ਵੀਰ ਭਰਾਵਾਂ ਨੂੰ। ਚਲੋ ਠੀਕ ਹੈ ਜੀ।